ਕਿਰਨਾਂ ਦੇ ਹੁੰਦੇ ਖੜਾ ਕੇ ਦੇਖ ਲਈ ਜਵਾਕ, ਤੂੰ ਕਿਵੇਂ ਖੇਡਾ ਲੇਂਗੀ।
ਬੈਠੀ ਆ, ਮੈਂ ਸਾਰਾ ਘਰ ਲੱਭ ਲਿਆ, ਤੂੰ ਇੱਥੇ ਕੀ ਕਰਦੀ ਹੈ ਜਵਾਕਾਂ ਨਾਲ?
ਮੈਂ ਖੇਡਦੀ ਆ ਆੜੀ ਆੜੀ ਆ, ਮੇਰਾ ਇਤੂ ਆ, ਆ ਬੀਤੂ ਆ, ਆ
ਚੱਲ ਖੜਾ ਹੋ, ਤੂੰ ਭੱਜ ਵਾਲਾ ਰੋਈ ਨਾ ਜਾ, ਮਾਮਲਿਆਂ ਨੂੰ ਕਰੀ ਗਿਆ ਪਾਣੀ ਲਾਇਆ ਮੈਂ ਦੇਖ ਲਿਆ ਮੈਂ ਕੁੱਟੂ।
ਚੱਲ, ਧਨੀਆ ਵੀ ਦੇਖੀ ਸੋਹਣਾ ਹੋ ਗਿਆ। ਚੱਲ ਨੀ ਭਾਈ, ਕਹਿੰਦੇ ਨਹੀਂ ਹੁੰਦੇ ਵੀ ਜੇ ਸਬਜ਼ੀ 'ਚ ਕੁਛ ਪਊਗਾ ਧਨੀਆ ਤਾਂ ਹੀ ਵਧੀਆ ਬਣੂਗੀ ਸਬਜ਼ੀ ਵੀ। ਨਾਲੇ ਬਾਪੂ ਜੀ ਨੂੰ ਤਾਂ ਨਾ ਬਾਹਲੀ ਹੀ ਸਵਾਦ ਲੱਗਦੀ ਆ, ਕਹਿੰਦਾ ਹੁੰਦਾ ਮੈਨੂੰ ਧਨੀਏ ਦੀ ਚਟਣੀ ਬਣਾ ਦੇ। ਚਲ ਅੱਜ ਮੈਂ ਧਨੀਏ ਦੀ ਚਟਣੀ ਬਣਾਉਂਗੀ।
ਉਹ ਬਾਪੂ।
ਹਾਂ।
ਮੈਂ ਤਾਂ ਜਾਣਾ ਸੀ ਖੇਤ ਤੇ ਆਪਣੀ ਉਹ ਕੁੜੀ ਜੀ ਮੈਨੂੰ ਦੀਦੀ ਨਹੀਂ, ਕਿੱਧਰ ਗਈ ਉਹ?
ਕਿੱਧਰ ਗਏ? ਇੱਥੇ ਹੋਣੇ ਸੀਗੇ ਮੈਨੂੰ ਲੱਗਦਾ ਕਿ ਉਹਦਾ ਅਗਲਾ ਦੱਸ ਕੇ ਜਾਂਦੇ ਆ। ਉਹਦੇ ਕੱਲ ਫੋਨ ਜਾਈ ਜਾਂਦਾ ਜਵਾਕ ਦਾ ਕਿ ਉਹਦੇ ਹੋਟਲ ਹਾਟਲ ਤੇਰੇ ਕੀ ਵੱਜ ਕਿੱਥੇ ਪੜਦਾ ਪੜਦਾ ਉਹ।
ਹੋਸਟਲ। ਹਾਂ ਹਾਂ।
ਉਹ ਉੱਥੇ ਨਾ ਉਹ ਜਵਾਕ ਕੋਲੇ ਬਾਗੀ ਹੋ ਕੇ, ਪਰ ਉਹਨਾਂ ਦਾ ਫੋਨ ਆਇਆ ਸੀ ਵੀ ਤੂੰ ਜਾ ਕੇ ਆ ਉਹਦੇ ਕੋਲੇ।
ਠੀਕ ਹੈ, ਲੈ ਇੱਕ ਤਾਂ ਐ ਨਹੀਂ ਦੱਸ ਕੇ ਜਾਂਦੀ, ਮੇਰੀ ਪਾਣੀ ਦੇ ਬਾਰੇ ਸੀ, ਹੁਣ ਘਰੇ ਰਹਿਣਾ ਸੀ ਉਹਨੇ ਤੇ ਬਾਕੀ ਉਹਨੂੰ ਦਵਾਈ ਟਾਈਮ ਸਿਰ ਦੇਣਾ ਪੈਂਦਾ ਹਰਪ੍ਰੀਤ ਨੂੰ।
ਉਹ ਭਾਈ ਉਹਨੂੰ ਦਵਾਈ ਤਾਂ ਤੂੰ ਟਾਈਮ ਸਿਰ ਆਪ ਦੇ ਕੇ ਜਾ, ਫਿਰ ਕੋਈ ਗੱਲ ਨਹੀਂ ਹੁੰਦਾ। ਉਧਰ ਪਾਣੀ ਪੂਣੀ ਦਾ ਕਿਸੇ ਨੂੰ ਹੋਰ ਕਹਿ ਦੇ ਉੱਥੋਂ ਬਲਕਰਨੇ ਬਦੇ ਸੀਰੀ ਨੂੰ ਫੋਨ ਕਰ ਕਰ ਲੈ।
ਉਹ ਚੱਲ ਕੇ ਰਹਿੰਦਾ ਸੀ ਮੈਂ ਫਿਰ। ਬਾਪੂ, ਤੂੰ ਤਾਂ ਨੀ ਕਿਸੇ ਪਾਸੇ ਜਾਣਾ?
ਉਹ ਮੈਂ ਤਾਂ ਆਪਦੇ ਕੰਮ ਜਾ ਕੇ ਆਉਣਾ ਭਾਈ ਮਾੜਾ ਜਿਹਾ, ਨਹੀਂ ਤਾਂ ਮੈਂ ਖਾਲ ਵਾਲੇ ਦਾ ਸੁਨੇਹਾ ਆਈ ਜਾਂਦਾ। ਉੱਥੇ ਖਾਲ ਤੈਨੂੰ ਉੱਪੜਿਆ ਗਿਆ, 2 ਦਿਨ ਹੋ ਗਏ ਮੈਨੂੰ, ਮੈਂ ਤਾਂ ਬੂਟੇ ਕੇ ਵਿਆਹ ਤੁਰਿਆ ਫਿਰਦਾਗਾ। ਉਹ ਖਾਲ ਵਾਲੇ ਬੌੜੀ ਬੌੜੀ ਕਰੀ ਜਾਂਦੇ ਨੇ ਵੀ ਕੰਮ ਵਿੱਢਣੇ ਦਾ ਵਿੱਢ ਤੇ ਆਉਂਦਾ ਕੋਈ ਇੱਥੇ ਹੈ ਹੀ ਨਹੀਂਗਾ।
ਇਹਨਾਂ ਦਾ ਕਿੰਨਾ ਕੁ ਚਿਰ ਲੱਗੂ ਖਾਲ ਤੇ?
ਉਹ ਬਸ ਕੀ ਲੱਗੂਗਾ, ਪਾਣੀ ਆ ਗਿਆ ਸੀ ਆ ਹੁਣ।
ਹਾਂ।
ਮਾੜਾ ਮੋਟਾ ਜਿਹਾ ਮੂਹਰੇ ਹੁਣ ਉਹਨਾਂ ਨੇ ਅੜੀਕਾ ਫੇਲਾਤਾ ਵੀ ਪਾਣੀ ਉਹਨੇ ਦਿਨ ਛੱਡਣ ਨਹੀਂ ਦਿੰਦੇ ਅਸੀਂ ਜਿੰਨੇ ਦੇ ਖਾਲ ਨਹੀਂ ਬਣਦਾ। ਹੁਣ ਫਿਰ ਤਾਂ ਕਰਕੇ ਉਹ ਕੰਮ ਸਿਰੇ ਚੜਾ ਕੇ ਫੇਰ ਹੀ ਹਟਣਗੇ। ਹੁਣ 5-4 ਦਿਨਾਂ ਦਾ ਕੰਮ ਤਾਂ ਹੈਗੀ ਆ ਬਸ ਉਹ।
ਅੱਛਾ, ਨਹੀਂ ਉਹ ਹਜੇ ਉਹਨਾਂ ਉਹਦੇ ਕਹਿੰਦੇ ਬਣ ਗਿਆ ਵੀ ਉਹ ਪੈਪ ਹੀ ਦਾ ਰੌਲਾ ਕਿਹਦਾ ਕੀ ਕੋਹ?
ਉਹ ਪਾਈਪ ਜੀ ਦਾ ਰੌਲਾ ਸੀ ਨਾ, ਉਹ ਪਾਈਪ ਦਾ ਕਢਾਤੀ ਉਹ। ਮੈਂ ਦਰਸ਼ਨ ਪਾਈਪ ਸਿੱਟਦਾ ਸੀਗਾ ਵਿੱਚ, ਉਹਨੂੰ ਕਹਿੰਦਾ ਭਾਈ ਪੁਲੀ ਮੰਨ ਲੈ ਤੂੰ।
ਹਾਂ।
ਉਹਨੂੰ ਇੱਟਾਂ ਉੱਟਾਂ ਤੇ ਪਰਸਮੈਂਟ ਹੁਣ ਦੇਦਾ ਮਿਸਤਰੀ, ਤੂੰ ਆਪਦਾ ਲਾ ਲਾ ਵੀ।
ਉਹ ਵੀ ਹੁਣ ਬਣ ਜਾਂਦੇ, ਸਾਂਝਾ ਕੰਮ ਆ, ਕਿਉਂ ਪੰਗੇ ਲੈਣਾ ਉਹਨੂੰ ਕਹੇ ਤੂੰ ਕਹੇ ਜੀ ਗੱਲਾਂ ਵਿੱਚ।
ਉਹ ਚੱਲ ਉਹਦਾ ਆਖੇ ਲੱਗ ਗਿਆ ਗੱਲ ਨੂੰ, ਕਹਿੰਦਾ ਚਲੋ ਮੈਂ ਹੁਣ ਕਹਿੰਦਾ ਜੇ ਉਹ ਪੱਕੇ ਖਾਲ ਬਣੇ ਚ ਪਾਈਪ ਸਿੱਟਦਾ, ਉੱਚਾ ਰਹਿ ਜਾਂਦਾ, ਫੇਰ ਉੱਤੇ ਸਿਆਪਾ ਹੋਈ ਜਾਂਦਾ ਜਾਣ ਨੂੰ ਪਿੱਛੇ ਤਾਂ ਪਹਿਲੀ ਉਛਲੀ ਜਾਂਦਾ।
ਉਹ ਸਾਰੀ ਉਮਰ ਦੀ ਦੁੱਖ ਹੈ ਇਹ ਭਾਵੇਂ ਹੁਣ ਮੈਂ ਮੁੜ ਕੇ ਤੰਗ ਹੋਈ ਜਾਂਦੇ ਰਹਿਣਾ, ਜੇ ਤੇਰਾ ਹੁਣ ਚੀਜ਼ ਬਣ ਗਈ ਬਣ ਗਈ, ਮੁੜ ਕੇ ਨਹੀਂ ਫਿਰ ਵਿੱਚ ਹੀ ਰਹਿ ਜਾਂਦੀ ਹੈ।
ਅਸਲ ਜਦੋਂ ਇੱਕ ਵਾਰੀ ਚ ਨਾ ਚੀਜ਼ ਬਣੇ ਨਾ, ਉਹਦਾ ਸਿਆਪਾ ਹੀ ਹੁੰਦਾ ਸਾਲਾ। ਇਹ ਦੋ ਵਾਰੀ ਜਾਂ ਤਿੰਨ ਵਾਰੀਆਂ ਚ ਖਾਲ ਬਣੂਗਾ, ਇਹ ਉਹ ਤਾੜੇ ਆਉਂਦੀ ਨਹੀਂ ਕਹਾਣੀ। ਜਿਹੜਾ ਇੱਕ ਵਾਰੀ ਚ ਬਣਦਾ ਤਾੜੇ ਉਹੀ ਬਣਦੀ ਹੈ।
ਚੱਲ ਫਿਰ ਮੈਂ ਦੇ ਦਿੰਦਾ ਦਵਾਈ, ਫਿਰ ਮੈਂ ਘਰੇ ਰਹਿ।
ਹਾਂ, ਤੂੰ 10 ਮਿੰਟ ਉਹ ਕਰ, ਜਿਆਦਾ ਬਲਕਾਰ ਨੇ ਸਰੀਰ ਨੂੰ ਫੋਨ ਕਰ ਲੈ ਤੇ ਜਾਂ ਭਾਈ ਤੂੰ ਉੱਥੇ ਉਹਨੂੰ ਆਪਣੇ ਨੂੰ ਤੈਰੂ ਨੂੰ ਕਹਿ ਦੀ।
ਹੂੰ ਹੂੰ। ਐ ਤਾਂ ਮੈਂ ਇੱਥੇ ਫਿਰਦਾ ਉੜੇ ਭੱਜ ਕੇ ਜਾਊਂਗਾ, ਫਿਰ ਮੁੜ ਆਉਣਾ ਉਹਨੀ।
ਹਾਂ, ਮੁੜਿਆ ਉਹਦਾ ਕੁੜੀ ਦਾ ਪਤਾ ਨਹੀਂ ਫਿਰ ਜੇ ਕੋਈ ਇੱਥੇ ਘਰੇ ਹੈ ਨਹੀਂ, ਫਿਰ ਤੂੰ ਪੁੱਛਦਾ ਲੈਤਾ ਵੀ ਕਿੱਥੇ ਪਾਸੇ ਇੱਥੇ ਬੋਲ ਬੂਲ ਮਾਰ ਲੈਂਦਾ।
ਮੈਂ ਤਾਂ ਫਿਰ ਹੁਣ ਤੈਨੂੰ ਮੈਨੂੰ ਤਾਂ ਪਤਾ ਨਹੀਂ ਲੱਗਿਆ, ਤੂੰ ਹੀ ਦੱਸਦਾ ਬਸ ਫਿਰ ਉਧਰ ਹੀ ਵਗ ਗਈ, ਹੋਰ ਤਾਂ ਉਹਨੇ ਕਿੱਥੇ ਜਾਣਾ ਫਿਰ।
ਮੈਂ ਤਾਂ ਇਹ ਕੱਲ ਬਾਜੀ ਸੁਣੀ ਸੀਗੀ ਵੀ ਕੱਲ ਨੂੰ ਉਹਦੇ ਜਾ ਕੇ ਆਉਣਾ ਉਹ ਚ ਵੀ ਜਵਾਕ ਕੋਲੇ।
ਹਾਂ, ਹਾਂ। ਤੇ ਉਧਰ ਹੀ ਗਈ ਹੋਊ।
ਉਧਰ ਨਾ ਵਾਗੀ ਹੋਵੇ ਕਿਤੇ, ਕੀ ਹੈ ਵੀ ਜਾਇਆ ਵਾਂ ਘੰਟਾ ਦੋ ਘੰਟੇ।
ਚੱਲ ਫਿਰ ਤੂੰ ਜਾਇਆ, ਫਿਰ ਮੈਂ ਉਹਨਾਂ ਦਾ ਕਰਦਾ ਫਿਰ ਪਾਣੀ ਦਾ ਹੱਲ।
ਹਾਂ ਗੱਲ ਆ, ਮੈਂ ਮਾੜਾ ਜਿਹਾ ਪਿੰਡ ਜਾਇਆ ਵਰਾ ਤੇ ਫਿਰ ਮੈਂ ਉਸ ਤੋਂ ਬਾਅਦ ਮਾੜਾ ਜਿਹਾ ਖਾਲ ਤੇ ਗੇੜਾ ਮਾਰ ਕੇ ਆਉਣਾ ਜ਼ਰੂਰ। ਉਸ ਤੋਂ ਬਾਅਦ ਸੋਚਦੇ ਵੀ ਕੀ ਬਣਦਾ।
ਚੰਗਾ ਚੰਗਾ।
ਚਲੋ।
ਠੀਕ ਆ ਫਿਰ।
ਚੰਗਾ ਚੰਗਾ।
ਹਾਏ, ਮੇਰਾ ਤਾਂ ਆਪਦਾ ਦਿਮਾਗ ਖਰਾਬ ਹੋਇਆ ਪਿਆ ਉਹ ਪਾਗਲ ਨੂੰ ਸਾਂਭਦੀ ਸਾਂਭਦੀ ਦਾ। ਕੀ ਕਰਾਂ, ਕਹਿੰਦੇ ਹੁੰਦੇ ਆ ਹੁਣ ਇੰਨੀ ਮੈਂ ਮਿਹਨਤ ਵੀ ਕੀਤੀ ਆ, ਅੱਜ ਦੀ ਦਵਾਈ ਸੀਗੀ, ਅੱਜ ਤਾਂ ਮੈਂ ਦਿੱਤੀ ਦੇ, ਹੁਣ ਕੱਲ ਨੂੰ ਕੀ ਕਰੂੰਗੀ? ਐਂ ਕਰਦੀ ਆ, ਭੱਜ ਕੇ ਜਾ ਕੇ ਨਾ ਡਾਕਟਰ ਦੇ ਕੋਲ ਜਾ ਕੇ ਆਉਣੀ ਆ, ਦਵਾਈ ਲਈ ਆਉਣੀ ਆ। ਹੋਰ ਨਾ ਮੇਰਾ ਕਰੇ ਕਰਾਏ ਤੇ ਕਹਿੰਦੇ ਹੁੰਦੇ ਆ ਪਾਣੀ ਫਿਰ ਜਾਵੇ। ਮਸਾਂ ਤਾਂ ਆਹ ਟਾਈਮ ਲੈ ਕੇ ਆਂਦਾ ਮੈਂ। ਹੈ ਨਹੀਂ ਹੁੰਦਾ, ਬਾਹਲਾ ਹੀ ਫਰਕ ਪਿਆ ਪਿਆ ਕਿਰਨਾ ਸੂਈ ਕਮਲੀ ਹੋਈ ਪਈ ਆ।
ਤੁਸੀਂ ਮੇਰੇ ਨਾਲ ਖੇਡੋਗੇ? ਹਾਂ। ਚੱਲ ਆ ਜਾਓ। ਚਿੜੀ ਉੱਡ, ਕਾਂ ਉੱਡ, ਆ ਜਾਓ। ਚਲੋ, ਚਿੜੀ ਉੱਡ, ਕਾਂ ਉੱਡ, ਗਾਂ ਉੱਡ। ਓ ਦਾਦੀ, ਓ ਦਾਦੀ, ਆ ਜਾ, ਆ ਜਾ, ਆਏਂ ਕਰ, ਆਏਂ ਆਏਂ ਕਰ। ਤੂੰ ਵੀ ਆ ਜਾ, ਤੂੰ ਵੀ ਆ ਜਾ। ਹੁਸ਼ਿਆਰ ਆ ਤੂੰ, ਆ ਆ। ਹੈਂ? ਆਹੋ, ਫੜ ਲਿਆ। ਆ ਜਾ, ਆ ਜਾ, ਆ ਜਾ। ਨੂਨ ਮਿਰਚ, ਹਾਏ ਨੂਨ ਮਿਰਚ ਤਾਂ ਮੈਂ ਪਾਇਆ ਹੀ ਨਹੀਂ। ਨੂਨ ਮਿਰਚ ਮਸਾਲਾ ਹਲਦੀ। ਚੱਲ ਚੱਲ ਚੱਲ, ਨੂਨ ਮਿਰਚ ਮਸਾਲਾ ਹਲਦੀ। ਹੁਣ ਫੇਰ ਮੇਰੀ ਮਿੱਤ ਹੈ। ਚਲੋ,
ਗਾਣਾ ਮੰਗੂ।
ਤੋਤਾ ਉੱਡ, ਚਿੜੀ ਉੱਡ, ਕਬੂਤਰ ਉੱਡ, ਕਾਟੋ ਉੱਡ। ਓ ਦਾਤੀ, ਆ ਜਾ, ਆ ਜਾ, ਆ ਜਾ। ਨੂਨ ਮਿਰਚ ਮਸਾਲਾ।
ਮੇਰੀ ਗੱਲ ਸੁਣ, ਇੱਥੇ ਬੈਠੀ ਆ, ਮੈਂ ਸਾਰਾ ਘਰ ਲੱਭ ਲਿਆ, ਤੂੰ ਇੱਥੇ ਕੀ ਕਰਦੀ ਹੈ ਜਵਾਕਾਂ ਨਾਲ?
ਮੈਂ ਖੇਡਦੀ ਆ ਆੜੀ, ਆੜੀ ਆ ਮੇਰਾ ਇਤੂ ਆ, ਆ ਪੀਤੂ ਆ, ਆ ਛਿੰਦਾ।
ਚੱਲ ਖੜਾ ਹੋ, ਤੂੰ ਹੀ ਭੱਜ ਵਾਲਾ ਆ ਗਏ ਖੇਡਣਾ ਇਹਦੇ।
ਮੈਨੇ ਆੜੀ ਬਾਤ ਸੜੇ ਜਣੇ।
ਕਿਉਂ ਮੇਰਾ ਜਲੂਸ ਕੱਢਿਆ ਤੂੰ? ਆਇਆ ਘਰੇ।
ਮੈਂ ਨਹੀਂ ਜਾਂਦੀ, ਮੈਨੂੰ ਤਾਂ ਨਾ ਬੰਤੂ ਬਾਈ ਲੈ ਕੇ ਜਾਊਗਾ।
ਚੱਲ ਆਇਆ, ਕੋਈ ਨਾ, ਆਇਆ।
ਮੈਂ ਨਹੀਂ, ਮੈਂ ਜਾਂਦੀ ਨੀ ਬੰਤੂ ਬਾਈ ਨੂੰ।
ਖੜੀ ਹੋ ਜਾ, ਖੜੀ ਖੜੀ ਹੋ ਜਾ, ਸ਼ਾਬਾਸ਼ ਪੁੱਤ, ਆਇਆ।
ਆੜੀ ਮੈਂ ਕੱਲ ਨੂੰ ਆਉਂਗੀ।
ਲੈ, ਤਾਈ ਤਾਂ ਬੈਠੀ ਆ ਧੁੱਪੇ।
ਨੀ ਧੁੱਪੇ ਕੀ ਬੈਠੀ ਐ ਤਾਈ ਦਾ ਤਾਂ। ਬਸ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਈ।
ਪੁੱਛਣਾ ਬਸ ਤਾਈ ਦਾ ਤਾਂ ਧੁੱਪੇ ਕੀ ਬੈਠੀ ਐ। ਮੈਂ ਤਾਂ ਨਾ ਉਹੀ ਗੱਲ ਆ, ਹੁਣ ਕੰਮ ਧੰਦਾ ਨਿਬੇੜ ਕੇ ਹਟੀ ਆਂ, ਢਿਚਕ ਢਿਚਕ ਹਲੇ ਨੇ, ਇੱਕ ਤਾਂ ਮੇਰੀ ਢੂਹੀ ਨਹੀਂ ਹਲਦੀ ਹੈਗੀ।
ਹਾਂ ਹਾਂ,
ਤੇ ਮੈਂ ਦੱਸ ਹੁਣ ਕੀ ਕਰਾਂ, ਮੈਂ ਤਾਂ ਕੰਮਾਂ ਨੂੰ ਉਹੀ ਗੱਲ, ਕੰਮ ਹੀ ਮੈਨੂੰ ਤਾਂ ਉਹ ਵਧੀ ਜਾਂਦੇ ਆ, ਬਸ ਵਧੀ ਜਾਂਦੇ ਆ ਕਿ ਥੋੜੇ ਥੋੜੇ ਜਦੋਂ ਹੁੰਦੇ ਨਹੀਂ ਕੰਮ।
ਹੁੰਦੇ ਨੀ। ਮੈਂ ਤਾਂ ਨਾ ਇੱਕ ਆਹ ਫੋਨ ਜਿਹਾ ਚੱਕ ਲਈ, ਨਾਲ ਰਿਸ਼ਤੇਦਾਰਾਂ ਨੇ ਆਉਣਾ ਸੀ, ਹਜੇ ਆਏ ਨਹੀਂਗੇ। ਹਾਰ ਕੇ ਮੈਂ ਇੱਧਰ ਆਉਣਾ ਸੀਗਾ, ਮੈਂ ਕਿਹਾ ਚੱਲ ਮੈਂ ਉਧਰ ਤਾਈ ਕੇ ਘਰੇ ਜਾ ਕੇ ਆਉਣੀ ਹੈਗੀ।
ਅੱਛਾ,
ਤੇ ਹੋਰ ਦੱਸ, ਕਿਰਨ ਆ ਗਈ?
ਨੀ ਕਿੱਥੋਂ ਆ ਗਈ ਕਿਰਨਾ?
ਹਾਂ,
ਕਿਰਨਾ ਤਾਂ ਭੈਣੇ ਬਾਹਲੀ ਜਾ ਕੇ ਰੁੱਝ ਗਈ ਕਿਰਨਾ ਤਾਂ। ਉਹ ਤੇਰੇ ਵਾਲੀ ਭੈਣ ਨੂੰ ਪਤਾ ਨੀ ਕੀ ਹੋ ਗਿਆ, ਕਹਿੰਦੇ ਮੈਨੂੰ ਤਾਂ ਐਂ ਦੱਸਦੇ ਆ ਭਾਈ, ਮੈਂ ਤਾਂ ਪਤਾ ਲੈ ਕੇ ਆਈ ਆਂ ਆਪ ਜਾ ਕੇ।
ਅੱਛਾ,
ਤੇ ਉਹ ਤਾਂ ਨਾ ਬਸ ਪਰੀ ਪਰੇ ਹੋਈ ਜਾਂਦੀ ਹੈ ਤੇ ਮੂਹਰੋਂ ਚੀਜ਼ ਚੱਕ ਕੇ ਅਗਲੇ ਦੇ ਖਾਣ ਲੱਗ ਜਾਂਦੀ ਆ। ਉਹ ਤਾਂ ਮੈਨੂੰ ਤਾਂ ਲੱਗਦਾ ਜਿਵੇਂ ਮੈਟਰ ਮੂਟਰ ਨਹੀਂ ਕਹਿੰਦੇ ਹੁੰਦੇ ਬੰਦੇ, ਵੀ ਪਤਾ ਨਹੀਂ ਭਾਈ ਰੱਬ ਨੂੰ ਪਤਾ ਵੀ ਕੁਛ ਦਵਾਈ ਨਾ ਹੋ ਗਿਆ ਉਹਨੂੰ, ਰੱਬ ਨੂੰ ਪਤਾ ਉਹ ਭਾਈ ਸੰਸਾ ਕਰ ਗਈ, ਬੋਝ ਪੈ ਗਿਆ ਉਹਦੇ ਤੇ।
ਹਾਂ ਹਾਂ ਹਾਂ,
ਹੁਣ ਮੈਨੂੰ ਤਾਂ ਕੋਈ ਸਾਨੂੰ ਤਾਂ ਸੋਚਦਾ ਨਹੀਂ ਸੰਗਾ, ਅਸੀਂ ਤਾਂ ਦੁਖੀ ਹੋਏ ਪਏ ਆ ਘਰੇ। ਉਹ ਤਾਂ ਕਿੱਦੇ ਦੀ ਗਈ ਆ, ਨਾ ਮੈਥੋਂ ਮੁੰਡਾ ਲੋਟ ਆਉਂਦਾ ਹੈਗਾ ਤੇ ਮੇਰਾ ਤਾਂ ਮੁੰਡਾ ਬਾਹਰੋਂ ਫੋਨ ਕਰੀ ਜਾਂਦਾ, ਕਹਿੰਦਾ ਮਾਂ ਤੂੰ ਤਾਂ ਕਸੂਤੇ ਰੁੱਝ ਗਏ ਤੁਸੀਂ ਕਹਿੰਦਾ।
ਨਾ ਭਲਾ ਤਾਈ ਕਿਰਨਾਂ ਨੂੰ ਨਹੀਂ ਆਉਂਦਾ ਵੀ ਚੱਲ ਵਿੱਚ ਦੀ ਗੇੜਾ ਮਾਰ ਜੇ ਤੈਥੋਂ, ਭਲਾ ਜਵਾਕ ਕਿਵੇਂ ਲੋਟ ਆਉਂਦਾ? ਸੋ ਮਾਲ ਪਸ਼ੂ ਦਾ ਸੁੱਖ ਨਾਲ ਕੰਮ ਵੱਧਦਾ ਗਾ ਆਪਣੇ।
ਕੁੜ ਕਿਰਨਾ ਵੀ ਫਿਰ ਕਿਹੜਾ ਚਾਂ ਨੂੰ ਬੈਠੀ ਐ, ਕਿਰਨਾਂ ਦੀ ਭਰਜਾਈ ਐ, ਕਿਰਨਾਂ ਨੂੰ ਹੁਣ ਜੇ ਕਰੂਗੀ ਨੀ ਹੋਰ ਕਿਹਨੂੰ ਸੱਦਣ ਉਹ
ਹਾਂ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ ਤਾਈ ਵੀ ਕਿਰਨਾਂ ਉੱਥੇ ਚਾਅ ਨੂੰ ਨਹੀਂ ਬੈਠੀ ਗੀ। ਚੱਲ ਮੈਂ ਨਾ ਜਾਊਂਗੀ ਨਾਨਕੀ, ਨਾਲੇ ਤਾਂ ਮੈਨੂੰ ਗਈ ਨੂੰ ਬਾਹਲਾ ਚਿਰ ਹੋ ਗਿਆ, ਨਾਲੇ ਤਾਂ ਮੈਂ ਉਹਨਾਂ ਨੂੰ ਮਿਲ ਕੇ ਆਊਂਗੀ। ਤੇ ਫਿਰ ਭਾਈ ਉਹ ਉੱਥੇ ਵਗ ਜੇ, ਪਿੰਡ ਵਗ ਜੇ, ਮੈਂ ਬੰਟੂ ਨੂੰ ਤੇ ਮੀਤ ਨੂੰ ਕਹੂੰਗੀ, ਉਹ ਲੈ ਆਉਣਗੇ ਇੱਥੇ।
ਲੈ ਆਉਣਗੇ।
ਹੋਰ ਫਿਰ ਹੁਣ ਸਾਰਿਆਂ ਨਾਲ ਰਲ ਮਿਲ ਟਾਈਮ ਪਾਸ ਕਰ ਲਾਂਗੇ। ਫੇਰ ਚੱਲ ਇੱਥੇ ਜੇ ਕਿਰਨਾਂ ਲੈ ਆਊਗੀ ਭਾਈ, 10 ਦਿਨ ਮੈਂ ਰੱਖ ਲੂੰ, 10 ਦਿਨ ਕਿਰਨਾਂ ਰੱਖ ਲੂੰ।
ਹਾਂ
ਫਿਰ ਹੁਣ ਕਿਰਨਾਂ ਵੀ ਕਿੰਨਾ ਕੁ ਚਿਰ ਬੈਠੂਗੀ ਘਰ ਛੱਡ ਕੇ?
ਹਾਂ ਇਹ ਕਰ ਲਿਓ ਕੁੜੇ ਤੁਸੀਂ ਤਾਂ ਸਾਡਾ ਮੇਰਾ ਦਾ ਪੁੰਨੀ ਖੱਟ ਲੈ ਫਿਰ ਜੇ ਹਾਂ ਇਹ ਕਰ ਲਓ, ਉਹ ਤਾਂ ਕੱਲੀ ਰੁੱਝੀ ਪਈ ਹੈਗੀ।
ਕੱਲੀ ਕਿਉਂ? ਵੇਖ ਮਾਸੀ, ਜਦੋਂ ਵਕਤ ਪੈਂਦਾ ਨਾ ਭੈਣ ਭਾਈ ਰਲ ਮਿਲ ਕੇ ਟਪਾਉਂਦਾ ਹੁੰਦਾਗਾ ਹੈ।
ਟਪਾਉਂਦਾ ਹੁੰਦਾ ਹੈ,
ਉਹੀ ਗੱਲ ਕਹਿੰਦੇ ਹੁੰਦੇ ਆ, ਦੁੱਖ ਵੰਡਾਏ ਤੋਂ ਘਟ ਜਾਂਦਾ, ਖੁਸ਼ੀ ਵੰਡਾਏ ਤੋਂ ਵੱਧ ਜਾਂਦੀ ਹੈ।
ਵੱਧ ਜਾਂਦੀ ਐ।
ਹੈਂ, ਚੱਲ ਕੋਈ ਨੀ, ਮੈਂ ਨਾ ਨਾਲੇ ਤਾਂ ਮੈਨੂੰ ਨਾਨਕੀ ਗਈ ਨੂੰ ਬਾਹਲਾ ਚਿਰ ਹੋ ਗਿਆ ਤੇ ਨਾਲ ਮੈਂ ਉੱਥੇ ਜਾ ਕੇ ਆਉਂਗੀ, ਨਾਲੇ ਮੈਂ ਫਿਰ ਬੰਟੂ ਨਾਲ ਤੇ ਮੀਤ ਨਾਲ ਗੱਲ ਕਰਦੀ ਆ, ਪਤਾ ਤਾਂ ਉਹਨਾਂ ਨੂੰ ਵੀ ਹੋਊਗਾ ਵੀ ਭਾਈ ਐ ਕਰਕੇ ਸਾਡੇ ਤਾਂ ਤਾਈ ਵੀ ਬਾਹਲੀ ਔਖੀ ਹੈਗੀ ਵੀ ਫਿਰ ਉਹਦੀ।
ਤੇ ਮੈਂ ਸਾਡੇ ਉਹ ਇੱਕ ਆਪਣੇ ਕੰਮ ਵਾਲੀ ਦੱਸ ਕੇ ਗਈ ਸੀ, ਉਹ ਤੁਹਾਡੇ ਗੁਆਂਢ ਚ ਕੀ ਰੌਲਾ ਜਿਹਾ ਪੈ ਗਿਆ?
ਨਹੀਂ ਪੁੱਛਣਾ ਤਾਈ, ਉਹੀ ਗੱਲ ਆ, ਬੁੜੀਆਂ ਵਪਾਰ ਕਰਨ ਬਹਿ ਜਾਂਦੀਆਂ ਨੇ, ਇਹ ਬੰਦਿਆਂ ਦੇ ਕਰਨ ਦੇ ਹੁੰਦੇ ਆ ਪਸ਼ੂਆਂ ਦੇ।
ਹਾਂ, ਬੁੜੀਆਂ ਵਪਾਰ ਕਰਨ ਬਹਿ ਜਾਂਦੀਆਂ।
ਹਾਂ, ਤੇ ਭਲਾ ਲਹਿੰਦੇ ਚੜ੍ਹਦੇ ਸੁਣਿਆ ਕਦੇ ਬੁੜੀਆਂ ਤੋਂ ਵਪਾਰ ਹੁੰਦੇ ਆ?
ਹਾਂ ਨੀ ਵਾਹ,
ਨਹੀਂ ਉਸੇ ਦੀ ਮੈਂਸ ਸੀ ਭੈਣੇ, ਉਸੇ ਨੇ ਉਹ ਤੋਂ ਤਾਂ ਲੱਖ ਦੀ ਲਗਾਏ, ਮੁੜ ਕੇ ਘੜ ਕੇ ਦੇ ਉਸੇ ਨੇ ਹੀ ਦੇਤੀ ਤੇ ਉਹ 1.5 ਲੱਖ ਦੀ ਦੇਤੀ ਉਹਨੂੰ, ਇਕੱਠਾ 50,000 ਨਫਾ ਕੱਢ ਲਿਆ ਹੈ।
ਹਾਏ ਮੈਂ ਮਰ ਜਾ, ਹਾਏ
ਤੇ ਉਹੀ ਗੱਲ ਪੱਟ ਪੈਂਦੀ ਜਵਾਨ ਮੇਰੀ ਸੀਗੀ, ਉਹਨੂੰ ਮੈਂ ਹੀ ਕਹਿ ਬੈਠੀ ਵੀ ਤੇਰੀ ਜੁੱਤੀਆਂ ਤੇਰੇ ਸਿਰ 'ਚ ਹੀ ਮਾਰ ਗਈ। ਤੇ ਉਹਦੇ ਨਾਲ ਲੜੋ ਲੜਾਈ ਰਾਤ ਬਲਾਈ ਕੁਛ ਹੋ ਹੀ ਗਿਆ।
ਹਾਏ
ਫਿਰ ਅਸੀਂ ਤਾਂ ਪਾਸਾ ਹੀ ਵੱਟ ਲਿਆ ਵੀ ਅਸੀਂ ਕੀ ਲੈਣਾ, ਜਿਹੜਾ ਕੋਈ ਕਰੂ ਉਹੀ ਭਰੂਗਾ। ਆਹ ਕੁਛ ਹੋਈ ਜਾਂਦਾ ਆਪਣੇ ਪਿੰਡ 'ਚ ਵੀ।
ਨੀ ਵਾਗਰੂ ਵਾਗਰੂ, ਵਿੱਚ ਤੇਰੀ ਗੱਲ ਵੀ ਹੈ ਵਿੱਚ ਉਹਦੇ।
ਹਾਂ, ਤੇ ਇੱਕ ਤਾਈ ਹੋਰ ਉਹਨੂੰ ਮੈਂ ਹੀ ਕਹਿ ਬੈਠੀ, ਮੈਂ ਆਖਿਆ, ਮੈਂ ਕਿਹਾ ਤੇਰੀ ਮੈਂ ਐਸਾ ਇਹ ਤੈਨੂੰ ਹੀ ਦੇਤੀ। ਉਹਨੂੰ ਸਿਆਣ ਨਹੀਂ ਸੀਗੀ, ਜਦੋਂ ਮੈਂ ਉਹਨੂੰ ਨਿਸ਼ਾਨੀ ਦਿਖਾਈ ਉਹਨੂੰ ਫੇਰ ਪਤਾ ਲੱਗਿਆ, ਫੇਰ ਉਹਨੇ ਕਲੇਸ਼ ਪਾ ਲਿਆ ਤੇ ਮੈਨੂੰ ਕਹਾ ਭੋਲੇ ਨੇ ਗਾਲਾਂ ਦਿੱਤੀਆਂ, ਕਹਿੰਦਾ ਤੈਂ ਕੀ ਲੈਣਾ ਸੀ ਜਵਾ ਮਾਰ ਕੇ।
ਹਾਏ ਓਹੋ, ਲਾ ਲਾ,
ਹਾਂ, ਮੈਨੂੰ ਕੀ ਪਤਾ ਸੀ ਵੀ ਇਹ ਲੜਾਈ ਬਣ ਜੂ, ਮੈਂ ਤਾਂ ਉਹਨੂੰ ਖੜੀ ਖੜੀ ਨੇ ਉਹੀ ਕਹਿਤਾ।
ਹੂੰ ਹੂੰ
ਮੈਨੂੰ ਤਾਂ ਐ ਸੀ ਵੀ ਇਹ ਉਹੀ ਮੈਂ ਐਸਾ ਚੱਲ ਘਾਟੇ ਵਾਧੇ ਨਾਲ ਲੈ ਲਈ ਹੋ, ਮੈਨੂੰ ਕੀ ਪਤਾ ਵੀ ਇਕੱਠਾ 50,000 ਨਫਾ ਕੱਢ ਗਈ।
ਲੈ ਲਈ ਹੋ।
ਐਂ ਕੀਤੀ।
ਤੇ ਆਹ ਟੁੱਚ ਜਾ ਕਾਹਤੋਂ ਮਾਰਦੀ ਆਉਂਦੀ ਸੀ?
ਟੁੱਚ ਤਾਂ ਤਾਈ ਆਈ ਆਈ ਸੀ ਤੇਰੇ ਕੋਲੇ ਮੈਂ।
ਹਾਂ।
ਮੇਰੀ ਤਾਂ ਢੂਹੀ ਬਾਹਲੀ ਦੁਖਦੀ ਆ, ਮੈਂ ਤਾਂ ਤੈਥੋਂ ਕੋਈ ਡਾਕਟਰ ਪੁੱਛਣ ਆਈ ਸੀ ਵੀ ਮੈਨੂੰ ਕੋਈ ਦੱਸ ਦੇ, ਮੈਂ ਦਵਾਈ ਲੈ ਆਵਾਂ।
ਅੱਛਾ।
ਹਾਂ।
ਨਹੀਂ, ਮੇਰੀ ਵੀ ਢੂਹੀ ਦੁਖੀ ਜਾਂਦੀ ਆ। ਆ ਤਾਂ ਨਹੀਂ ਗਿਆ ਕਿਤੇ ਫੋਨ ਉਹਨਾਂ ਦਾ?
ਆਈ ਜਾਂਦਾ, ਚੱਲ ਕੋਈ ਨਾ, ਮੈਂ ਫੇਰ ਗੱਲ ਕਰੂੰਗੀ, ਤੂੰ ਦੱਸ।
ਨਹੀਂ, ਢੂਹੀ ਤਾਂ ਮੇਰੀ ਵੀ ਦੁਖੀ ਜਾਂਦੀ ਆ। ਮੈਂ ਤਾਂ ਸੰਗਾ ਤੈਨੂੰ ਕਹਿਨੀ ਆ, ਤੇ ਉਹ ਤਾਂ ਮੈਂ ਤਾਂ ਕਿਰਨਾਂ ਨੂੰ ਉਡੀਕਦੀ ਸੀ ਘਰੇ, ਮੈਥੋਂ ਤਾਂ ਭੋਰਾ ਕੰਮ ਨਹੀਂ ਹੁੰਦਾ, ਝਾੜੂ ਮੈਥੋਂ ਨਹੀਂ ਚੱਕਿਆ ਜਾਂਦਾ। ਮੈਂ ਕਹਿੰਦੀ ਸੀ ਮੈਨੂੰ ਨਾਲ ਲੈ ਚੱਲ ਕਿਤੇ, ਮੈਂ ਤਾਂ ਤੇਰੀ ਠੋੜ ਤਕਾਉਂਦੀ ਸੀਗੀ।
ਫਿਰ ਆਏਂ ਕਰਦੇ ਆ ਤਾਈ, ਮੈਂ ਨਾ ਅੱਜ ਜਾ ਕੇ ਆਉਣੀ ਆ ਨਾਨਕੀ।
ਅੱਛਾ।
ਹੈਂ, ਨਾਲੇ ਤਾਂ ਮੈਂ ਉਹਨਾਂ ਨਾਲ ਗੱਲ ਕਰਦੀ ਆਂਗੀ।
ਹਾਂ।
ਅਸੀਂ ਜਾ ਕੇ ਨਾਲੇ ਤਾਂ ਮੇਰੀ ਭੈਣ ਨੂੰ ਲੈ ਆਈਏ ਭਾਈ।
ਚੱਲ।
ਤੇ ਨਾਲੇ ਮੈਂ ਵੀ ਉਹਨਾਂ ਦੇ ਨਾਲ ਹੀ ਜਾਊਂਗੀ। ਤੇ ਫਿਰ ਕਿਰਨਾਂ ਨੂੰ ਅਸੀਂ ਇੱਥੇ ਭੇਜ ਦਿਆਂਗੇ ਤੇ ਅਸੀਂ ਹਰਪ੍ਰੀਤ ਨੂੰ ਭਾਈ ਆਪਦੇ ਕੋਲੇ ਲੈ ਜਾਂਗੇ।
ਹਾਂ, ਇਹ ਕਰ ਲਈ।
ਹਾਂ, ਚੱਲ ਜਿਹੜਾ 15-20 ਦਿਨ ਉਹ ਰੱਖਣਗੇ, ਉਹ ਰੱਖ ਲੈਣਗੇ। ਫਿਰ ਭਾਈ ਚੱਲ ਇੱਥੇ ਲਿਆਵਾਂਗੇ, ਕਦੇ 10 ਦਿਨ ਤੁਹਾਡੇ ਘਰੇ ਰਹਿ ਪੂ, ਕਦੇ 10 ਦਿਨ ਮੇਰੇ ਘਰੇ ਰਹਿ ਪੂ, ਇੰਨੇ ਨਾਲ ਠੀਕ ਹੋ ਜੂ।
ਚੱਲ ਨੀ, ਸਾਡੇ ਘਰੇ ਕੀ ਕੋਈ ਟੁੱਕਦਾ ਤੋੜਾ ਤਾਂ ਨਹੀਂ।
ਹਾਂ।
ਗੱਲ ਕਰ ਭੈਣੇ, ਕਿਸੇ ਦਾ ਲਾਂਭਾ ਨਾ ਆ ਜੇ, ਜਿਵੇਂ ਹੋਈ ਪਈ ਆ ਉਹ।
ਆ ਜੇ। ਚੱਲ ਕੋਈ ਨਾ, ਆਪਾਂ ਐਂ ਕਰਾਂਗੇ ਮਾਸੀ, ਆਹ ਤਾਈ, ਵੀ 4 ਦਿਨ ਰਲ ਮਿਲ ਟਾਈਮ ਟਪਾ ਲਾਂਗੇ।
ਹਾਂ।
ਹੈਂ, ਨਾਲੇ ਤਾਂ ਇਹਨਾਂ ਨੂੰ
ਤੇ ਫਿਰ ਤੂੰ ਨਾ, ਮੈਂ ਤੈਨੂੰ ਚਾਹ ਦੀ ਘੁੱਟ ਕਰਕੇ ਲਿਆਉਣੀ ਆ।
ਤੂੰ ਬੈਠ, ਚਾਹ ਮੈਂ ਲਿਆਉਣੀ ਆ।
ਨਹੀਂ, ਐ ਤਾਂ ਮੈਂ ਦੇਖੀ ਵੀ ਨਹੀਂ, ਗਰਮ ਜੱਗ 'ਚ ਮੈਂ ਪੀ ਕੇ ਆਈ ਆ, ਦੇਖਦਾ ਉਹਦੇ 'ਚ ਹੈਗੀ ਆ ਘੁੱਟ, ਤੇਰੇ ਜੋਕਰ ਤਾਂ ਪਈ ਐ।
ਚੱਲ ਫਿਰ ਮੈਂ ਦੋ ਭਾਂਡੇ ਲਿਆਉਣੀ ਆ, ਇੱਥੇ ਹੀ ਲਿਆਉਣੀ ਆ, ਤੂੰ ਬਹਿ ਜਾ।
ਚੱਲ ਜੇ ਤੇਰੇ ਜੋਕਰੀ ਹੋਈ ਤੂੰ ਹੀ ਪੀ ਲਈ ਕੱਲੀ।
ਚੱਲ ਕੋਈ ਚੱਲ ਕੋਈ ਨਾ, ਮੈਂ ਦੇਖ ਹਾਂ, ਤੂੰ ਬਹਿ ਜਾ।
ਮੈਂ ਤਾਂ ਪੀ ਕੇ ਵੀ ਹਟੀ ਆ। ਗਰਮ ਜੱਗ ਚੱਕ ਲਿਆ। ਚੰਗਾ ਨਹੀਂ, ਉਹ ਤਾਂ ਤੇਰੀ ਢੂਹੀ ਦੁਖਦੀ ਸੀਗੀ। ਐ ਤਾਂ ਘਰੇ ਵੀ ਕਰਦੀ ਹੋਵੇਂਗੀ ਕੰਮ ਧੰਦਾ।
ਲੋਤੀ ਤਾਂ ਹੈ ਨਹੀਂ। ਸਾਰੀਆਂ ਰੋਟੀਆਂ ਮੁਕਾਤੀਆਂ ਕਿਰਨਾ ਭੈਣ ਨੇ, ਹੁਣ ਕੀ ਖਾਵਾਂ? ਕੋ ਸ਼ਾਦ ਨਹੀਂ, ਕੋ ਵੀ ਨਹੀਂ ਸ਼ਾਦ। ਨੂਨ ਆਇਆ ਤਾਂ ਆਦਾ। ਆ ਦੂਧ ਆ। ਹਾਏ ਹਾਏ।
ਉਹ ਕੀ ਕਰੀ ਨੀ ਇਹ?
ਆ ਦੂਧ ਪੀਣੀ ਆ।
ਓਏ ਜੂਸ ਨੀ ਇਹ ਕਮਲੀਏ।
ਭੁੱਖ ਲੱਗੀ ਪਈ ਆ। ਕਿੰਨਾ?
ਮੈਂ ਮੋਟੇ ਦਿਮਾਗ ਦੇ ਨੇ ਕਿੱਥੋਂ ਪੰਗਾ ਲੈਤਾ, ਇਹ ਕੀੜਿਆਂ ਦੀ ਦਵਾਈ ਆ ਇਹ।
ਆਏ ਦੂਧ ਦੇ ਮੇਰਾ ਦੂਧ, ਮੈਂ ਢਿੱਡ ਭੁੱਖਾ ਸੀ।
ਉਹ ਢਿੱਡ ਕਿੱਥੇ ਭੁੱਖਾ?
ਮਾਰਦਾ ਮੇਰੇ।
ਚਿਚੜੇ ਦੀ ਦਵਾਈ ਚੱਕੀ ਫਿਰਦੀ ਐ, ਜੇ ਪੀ ਲੈਂਦੀ ਫੇਰ?
ਬੰਤੂ ਬਾਈ ਨੂੰ ਦੱਸੂਗੀ, ਮੈਨੂੰ ਕੁੱਟਦਾ ਨਾਲੇ।
ਕੁੱਟਦਾ ਨਾ ਮਾਰਦਾ, ਸਾਰੇ ਕਾਮਲਿਆਂ ਨੇ ਮੱਥਾ ਲੈ ਲਿਆ, ਮਾਰ ਲਿਆ, ਇਹ ਤਾਂ ਜਮਾਂ ਕਮਲੀ ਹੋ ਗਈ, ਏਡੇ ਮੋਟੇ ਦਿਮਾਗ ਦੀ ਹੋ ਗਈ ਇਹਦਾ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਜੂਸ ਤੇ ਚਿਚੜੀਆਂ ਦੀ ਦਵਾਈ ਦਾ।
ਦੇ ਦੇ ਮਾੜਾ ਜਿਹਾ ਦੂਧ ਦੇ ਦੇ।
ਮੈਂ ਹੁਣ ਤੈਨੂੰ ਜੂਸ ਹੈ।
ਆ ਪੀ ਲਾ, ਆ ਪੀ ਲਾ।
ਓਹੋ ਸਿਆਪਾ ਮੇਰੀ ਜਾਨ ਨੂੰ, ਮੈਂ ਤਾਂ ਉੱਧਰ ਜਾਣਾ ਹੁਣ ਖੇਤ, ਦੱਸ ਕਿਵੇਂ ਜਾਵਾਂ, ਬੜਾ ਪੰਗਾ ਹੋਇਆ।
ਅਬੇ ਮੈਨੂੰ ਰੋਟੀ ਲਾ ਕੇ ਦੇ ਦੇ।
ਉਹ ਬਾਪੂ ਵਾਗਾ ਸੱਥ ਚ, ਕੁੜੀ ਜੀ ਪਤਾ ਨੀ ਕਿੱਧਰ ਭੱਗ ਗਈ, ਨਾ ਘਰੇ ਨਾ ਖੜੇ ਨਾ ਕਿਤੇ ਹੋਰ ਖੜੇ, ਬੜਾ ਮੇਰੀ ਜਾਨ ਨੂੰ ਸਿਆਪਾ ਕਰਤਾ ਇਹ ਤਾਂ ਇਕੱਲੇ ਨੂੰ।
ਰੋਟੀ ਦਾ ਇੱਕ ਵੀ ਨਹੀਂ ਮੈਂ ਹੁੰਦੀ।
ਰੋਟੀ ਦੇ ਰੋਟੀਆਂ ਖਾ ਗਈ ਹੋਈ ਜੀ ਸਾਰੀਆਂ ਰੋਟੀਆਂ, ਕੀ ਤੂੰ ਛੱਡੀਆਂ? ਐਂ ਤਾਂ ਲੋਟ ਹੀ ਨਹੀਂ ਹੋਣਾ, ਮੈਂ ਤਾਂ ਪਾਣੀ ਦੀ ਵਾਰੀ ਲੰਘ ਜੂਗੀ ਐ।
ਖੰਡ ਖੰਡ ਖਾਣਾ, ਖੰਡ ਖਾਣਾ।
ਤੂੰ ਖਾ ਲਾ ਖੰਡ, ਪਹਿਲਾਂ ਤਾਂ ਮੈਂ ਦਵਾਈ ਧਰ ਕੇ ਲਿਆਵਾਂ, ਸੰਗਲ ਲਿਆਵਾਂ, ਤੂੰ ਸੰਗਲ ਲਾ ਕੇ ਜਾਣਾ ਤੂੰ।
ਮਿੱਠੀ ਆ। ਰੋਟੀ ਲਾ ਕੇ ਖਾਣੀ ਆ।
ਆ ਜਾ, ਤੈਨੂੰ ਕੀ ਦੇਵਾਂ ਉੱਥੇ?
ਕੀ ਮੈਂ ਰੋਟੀ ਲਾਉਣੀ ਆ।
ਰੋਟੀ ਤੈਨੂੰ ਦਿੰਦਾ ਉੱਥੇ ਆ ਲਿਆਂਦਾ ਮੈਂ ਪੀਜ਼ਾ, ਆ ਜਾ ਪੀਜ਼ਾ ਲਿਆਂਦੇ, ਹਾਂ ਆ ਜਾ।
ਓਏ ਪੀਜ਼ਾ ਦੇ, ਪੀਜ਼ਾ ਦੇ ਪੀਜ਼ਾ।
ਆ ਜਾ, ਆ ਜਾ।
ਪੀਜ਼ਾ ਮੈਂ ਕੱਲੀ ਖਾਊਂਗੀ।
ਕੱਲੀ ਖਾ ਲਈ ਤੂੰ।
ਪੀਜ਼ਾ ਪੀਜ਼ਾ
ਇੱਥੇ ਬਹਿ ਜਾ, ਖੜ ਜਾ।
ਪੀਜ਼ਾ।
ਪੀਜ਼ਾ ਵੀ ਦਿੰਨਾ।
ਪੀਜ਼ਾ ਕਿੱਥੇ ਆ?
ਪੀਜ਼ਾ ਵੀ ਲਿਆ ਕੇ ਦਿੰਨਾ, ਪੀਜ਼ਾ ਉੱਥੇ ਪਿਆ ਬਸ, ਆਉਂਦਾ ਪੀਜ਼ਾ।
ਇਹ ਪੀਜ਼ਾ ਕਿੱਥੇ ਆ? ਮੈਨੂੰ ਪੀਜ਼ਾ ਦੇ ਦੇ, ਪੀਜ਼ਾ ਪੀਜ਼ਾ ਦੇ ਦੇ, ਪੀਜ਼ਾ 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 ਦੇ ਦੇ, ਪੀਜ਼ਾ ਦੇ ਦੇ, ਪੀਜ਼ਾ ਨਹੀਂ ਦਿੰਦਾ।
ਤਾਂ ਮੇਰੀ ਜਾਨ ਨੂੰ ਸਿਆਪਾ ਹੋ ਗਿਆ, ਉਹਨਾਂ ਨਾਲ ਗੱਲ ਕਰਨਾ ਪਊ। ਜੇ ਤੂੰ ਤਾਂ ਮਰ ਮਰ ਗਈ ਇੱਥੇ, ਮੈਂ ਦੱਸ ਕਿੱਥੇ ਤੁਰਿਆ ਫਿਰਦਾ ਰਹੂੰਗਾ। ਪੀਜ਼ੇ ਦੇ ਨੂੰ ਫਲਾਨਾ ਜੀ ਦੇ।
ਪੀਜ਼ਾ ਦੇ ਦੇ, ਪੀਜ਼ਾ ਨਹੀਂ ਦਿੱਤਾ।
ਇੱਧਰ ਹੋ ਆ, ਬਾਹਾਂ ਕਰ ਪਿੱਛੇ, ਰੋਈ ਨਾ ਜਾ, ਮਾਮਲਿਆਂ ਨੂੰ ਕਰੀ ਗਿਆ ਪਾਣੀ ਲਾਇਆ ਮੈਂ ਤੇ ਗਿਆ, ਮੈਂ ਕੁੱਟੂ ਮੇਰਾ।
ਬੰਨਦਾ ਮੈਨੂੰ ਕਿੰਨਾ ਪੈਨੇ ਆ ਜਾ।
ਮੈਂ ਲਿਆਉਣਾ ਪੀਜ਼ਾ, ਲੈ ਕੇ ਦਿੰਦਾ, ਚੁੱਪ ਕਰਕੇ ਬਹਿ ਜਾ, ਮੈਂ ਪੀਜ਼ਾ ਲੈ ਕੇ ਦਿੰਦਾ। ਇੱਥੇ ਬਸ ਇੱਥੋਂ ਨਾ ਹਿੱਲੀ ਜਿੰਨੇ ਤੱਕ ਮੈਂ ਆਉਂਦਾ ਨਹੀਂ।
ਭੁੱਖ ਲੱਗੀ ਪਈ ਆ।
ਕੋਈ ਨਾ, ਭੁੱਖ ਆਉਣ ਲੱਗੇ ਲਿਆਉਂਗਾ, ਇੱਥੋਂ ਨਾ ਹੱਲੀ, ਜੇ ਇੱਥੋਂ ਹੱਲੀ ਫਿਰ ਹਿਸਾਬ ਲਾ ਲਈ, ਇੱਥੇ ਜੋਗੀ ਫਿਰਦੇ ਨੇ, ਜੋਗੀ ਲੈ ਜਾਣਗੇ ਫਿਰ ਚੱਕ ਕੇ ਨਾ ਕੁੱਟਣਗੇ ਉਹ।
ਭੁੱਖ।
ਚੁੱਪ ਕਰਕੇ ਬਹਿ ਜਾ।
ਮੈਂ ਤੇਰੇ ਨਾਲ ਜਾਊਂ ਜਿੱਥੇ ਜਿੱਥੇ।
ਨਾਲ ਉੱਥੇ ਨਹੀਂ ਜਾਣਾ ਤੂੰ, ਉੱਥੇ ਜਲੂਸ ਕੱਢਣਾ ਮੇਰਾ।
ਮੈਨੂੰ ਨਾਲ ਲੈ ਜਾ।
ਮੈਂ ਕਹੀ ਨਾ ਇੱਥੇ ਬਹਿ ਜਾ ਤੂੰ ਚੁੱਪ ਕਰਕੇ, ਨਹੀਂ ਟਾਂਗੂ ਨਾਂਗਾਂ ਨੇ ਸੋਟੀਆਂ ਲਾਉਂ ਮੈਂ ਤੇਰੇ, ਚੁੱਪ ਕਰਕੇ ਬਹਿ ਜਾ।
ਸਾਰੇ ਕੁੱਟਦੇ ਆ ਮੈਨੂੰ, ਨਾਲੇ ਕਿੰਨਾ ਕੁੱਟਦੀ ਆ, ਨਾਲੇ ਹੈਪੀ ਕੁੱਟਦਾ।
ਓਹੋ,
ਹਾਏ ਹਾਏ, ਚੱਲ ਆ ਵੀ ਵਧੀਆ ਕਰਿਆ ਬਲਕਰਨੇ ਨੇ, ਕਹਿੰਦਾ ਪਾਣੀ ਤਾਂ ਮੈਂ ਲਾ ਲੂੰਗਾ। ਚੱਲ ਆਪਣੀ ਤਾਂ ਇਹ ਲੋੜ ਵੀ ਨਹੀਂ ਪੈਂਦੀ ਸੀ ਕਣਕ ਨੂੰ। ਚੱਲ ਅਗਲੀ ਵਾਰ ਇਹ ਲਾ ਲੂਗਾ, ਉਦੋਂ ਅਗਲੀ ਵਾਰ ਮੈਂ ਲਾ ਲੂੰਗਾ। ਇਹ ਤਾਂ ਚੱਲ ਕਿਹੜਾ ਸਰ ਗਿਆ ਆਪਣਾ। ਗੱਲ ਕਰ, ਜਿਹੜੀ ਘਰੇ ਬਿਪਤਾ, ਇਹਦਾ ਕੀ ਕਰਾਂਗੇ? ਇਹਦਾ ਚੂਸ ਭੁਲੇਖੇ ਚਿਚੜੀਆਂ ਦੀ ਦਵਾਈ ਚੱਕ ਲਈ ਇਹਨੇ, ਠੀਕ ਹੈ? ਜੇ ਕੱਲ ਨੂੰ ਇਹੋ ਜਿਹੀ ਫਾਹਾ ਲੈ ਕੇ ਮਰ ਗਈ, ਮੇਰੇ ਤਾਂ ਗਲ ਪੈ ਜੂਵੇ। ਇਹਦਾ ਕੀ ਪਤਾ ਲੱਗਦਾ? ਹੁਣ ਘਰੇ ਆਇਆ, ਹੁਣ ਕਈ ਵਾਰ ਆਟੇ 'ਚ ਦਵਾਈ ਪਾਤੀ, ਸਾਰਾ ਟੱਬਰ ਮਰ ਜੂ। ਇਹ ਤਾਂ ਵੱਡੀ ਗੱਲ ਹੈ। ਕਰਦਾ ਮੇਰੇ ਸਾਲੇ ਨਾਲ ਗੱਲ ਮੈਂ, ਬੰਟੂ ਨਾਲ, ਕਿ ਗੱਲ ਤਾਂ ਬਾਈ ਆਹ ਹੋਈ ਪਈ ਹੈ, ਜਾਂ ਤਾਂ ਇਹਦਾ ਕੋਈ ਕਰੋ ਹੱਲ, ਤੇ ਨਹੀਂ ਮੈਂ ਤਾਂ ਕਿਸੇ ਪਾਸੇ ਜਾਣ ਜੋਗਰਾ ਨਹੀਂ। ਫਿਰ ਤਾਂ ਮੈਂ ਇਹਦੇ ਸਰਾਣੀ ਬੈਠਾ ਰਹੂੰਗਾ, ਫਿਰ ਤਾਂ ਮੈਂ ਖਾਈ ਕਹਿਣਾ ਕੁਛ, ਮੈਂ ਤਾਂ ਭੁੱਖਾ ਮਰ ਜੂੰਗਾ, ਕੋਈ ਕੰਮ ਨਹੀਂ ਧੰਦਾ ਨਹੀਂ ਹੋਣਾ। ਕਰਾਂ ਉਹਨੂੰ ਫੋਨ। ਹੈਲੋ, ਹਾਂ ਬੰਟੂ, ਕੀ ਹਾਲ ਹੈ? ਓਏ ਹਾਲ ਕਾਹਦੇ ਹੈ, ਬੁਰਾ ਹਾਲ ਹੈ। ਓਏ ਹੋਣਾ ਕੀ ਹੈ, ਉਹ ਤਾਂ ਬਸ ਪੁੱਛ ਹੀ ਨਾ ਕੀ ਨਹੀਂ ਹੋ ਗਿਆ। ਉਹ ਯਕੀਨ ਤਾਂ ਮੰਨੂ ਵੀ ਨਹੀਂ ਬੰਟੂ, ਗੱਲ ਕਰ ਹੁਣ ਮੈਂ ਕਰਾਂ ਕੀ? ਗੱਲ ਤਾਂ ਆਹ ਬਣ ਗਈ, ਜਦੋਂ ਅੱਜ ਮੈਂ ਘਰੇ ਗਿਆ, ਹਰਪ੍ਰੀਤ ਨੇ ਜੂਸ ਭੁਲੇਖੇ ਨਾ ਚਿਚੜੀਆਂ ਦੀ ਦਵਾਈ ਚੱਕ ਲਈ। ਓਏ ਹੋਰ ਭਰਾਵਾ, ਉਹਦਾ ਤਾਂ ਭੋਰਾ ਹੀ ਦਿਮਾਗ ਨਹੀਂ ਰਿਹਾ। ਹੋਰ ਓਏ ਅੱਜ ਤਾਂ ਮੈਂ ਟਾਈਮ ਤੇ ਵਗ ਗਿਆ, ਨਹੀਂ ਮੇਰਾ ਤਾਂ ਘਰ ਪੱਟਿਆ ਗਿਆ ਸੀ ਬਾਈ। ਜੇ ਉਹ ਕਿਤੇ ਖਾ ਪੀ ਲੈਂਦੀ, ਕਿਹੜਾ ਜਵਾਕ, ਆਪਾਂ ਤਾਂ ਊਂ ਹੀ ਮਰ ਜਾਂਦੇ ਮੈਨੂੰ ਤਾਂ ਲੱਗਦਾ। ਹੋਰ ਬਾਈ ਹੱਲ ਤਾਂ ਉਹਦਾ ਕਰਨਾ ਪਊਗਾ ਯਾਰ। ਬਾਕੀ ਯਾਰ ਬਾਈ ਤੈਨੂੰ ਪਤਾ ਹੀ ਹੈ, ਜਦੋਂ ਬੰਦੇ ਦਾ ਦਿਮਾਗ ਨਾ ਰਹੇ, ਹੈਂ, ਕੀ ਪਤਾ ਕੀ ਕਰਦੇ ਹੋ। ਕੱਲੀ ਨੂੰ ਮੈਂ ਨਹੀਂ ਛੱਡ ਸਕਦਾ ਹੁਣ ਵੀ ਭਰਾਵਾ। ਮੈਂ ਤਾਂ ਜੇ ਤੂੰ ਗੁੱਸਾ ਮੰਨੇਗਾ, ਜੀ ਤਾਂ ਮੇਰਾ ਕਰਦਾ ਨਹੀਂ ਸੀ, ਮੇਰੇ ਕੀ ਸਾਰੇ ਆ। ਮੈਂ ਤਾਂ ਸੰਗਲ ਲਾ ਕੇ ਆਇਆ ਬਾਈ। ਹੁਣ ਘਰੇ ਨਹੀਂ ਕੋਈ, ਬਾਪੂ ਕਿਤੇ ਪਤਾ ਨਹੀਂ ਕੰਮ ਗਿਆ ਕਿਹਦੇ ਨਾਲ, ਕਿਰਨਾ ਪਤਾ ਨਹੀਂ ਕਿੱਧਰ ਨੂੰ ਵਗ ਗਈ। ਉਹ ਸਾਡੇ ਆਪਣੇ ਗੁਆਂਢੀਆਂ ਦੇ, ਉਹਨਾਂ ਦੇ ਮਾੜਾ ਮੋਟਾ ਕੋਈ ਪ੍ਰੋਗਰਾਮ ਸੀ, ਉਹਨਾਂ ਦੇ ਵਗ ਗਈ ਹੋਊ ਵੀ, ਇਹਨੂੰ ਲਿਜਾਣ ਜੋਗਰੀ ਨਹੀਂ। ਹੁਣ ਐਵੇਂ ਤਾਂ ਜਲੂਸ ਵੀ ਨਹੀਂ ਕੱਢਿਆ ਜਾਂਦਾ। ਹੋਰ ਭਰਾਵਾ, ਵਿਆਹ ਦਾ ਘਰ ਅਗਲੇ ਦੇ, ਆਪਦੇ ਘਰੇ ਤਾਂ ਸਰ ਜਾਂਦਾ, ਬਗਾਨੇ ਘਰੇ ਨਹੀਂ ਔਖਾ ਹੋ ਜਾਂਦਾ ਨਾ। ਬਾਈ ਬਣ ਕੇ ਇਹਦਾ ਹੱਲ ਕਰ ਯਾਰ ਕੋਈ। ਹੋਰ ਇਹਨੂੰ ਲੈ ਕੇ ਜਾ ਡਾਕਟਰ ਦਾ ਤਾਂ ਤੈਨੂੰ ਪਤਾ ਕੋਈ ਗੱਲ ਹੀ ਨਹੀਂ ਮੰਨੀ ਉਹਨਾਂ ਦਾ। ਇਹਦਾ ਗੱਲ ਇੰਨੀ ਵਧੀ ਪਈ ਹੈ, ਬਸ ਦਿਮਾਗ ਤਾਂ ਰਹੀ ਨਹੀਂ ਇਹਦਾ। ਉਹ ਯਾਰ ਭਾਈ ਮੈਂ ਤਾਂ ਇਹੀ ਸੋਚੀ ਨਾ ਵੀ ਕਰਦੇ ਆਪਾਂ ਕਾਸੇ ਵਾਸਤੇ, ਖੁਸ਼ੀਆਂ ਵਾਸਤੇ ਕਰਦੇ ਸੀ, ਹੋਈ ਆਪਣੇ ਨਾਲ ਕੀ ਜਾਂਦਾ।
ਓਏ ਆਪਣਾ ਤਾਂ ਰੱਬ ਵੀ ਵੈਰੀ ਹੋ ਗਿਆ ਮੇਰਾ ਤਾਂ ਬਾਈ। ਮੈਂ ਤੈਨੂੰ ਗੱਲ ਸਿੱਧੀ ਦੱਸਾਂ, ਮੈਂ ਤਾਂ ਸੋਚਦਾ ਕੁਛ ਹੋਰ ਸੀ, ਹੋਈ ਮੇਰੇ ਨਾਲ ਹੋਰ ਜਾਂਦਾ। ਤੁਹਾਡੇ ਤਾਂ ਕੀ ਸਾਰੇ ਐ, ਤੂੰ ਤਾਂ ਚੰਗੇ ਵਾਸਤੇ ਹੀ ਕਰਿਆ ਸੀ। ਜਦੋਂ ਹੁਣ ਪ੍ਰਮਾਤਮਾ ਨੇ ਮਾੜਾ ਕਰਤਾ, ਆਪਾਂ ਬਾਈ ਬਣ ਕੇ ਲੈ ਕੇ ਜਾ ਅੱਜ ਆ ਜਾਓ। ਠੀਕ ਹੈ, ਚੰਗਾ ਚੰਗਾ। ਹਾਂ ਹਾਂ ਬਾਈ, ਹੁਣੀ ਆ ਜਾ ਤੂੰ, ਕੁਛ ਨਹੀਂ ਹੁੰਦਾ। ਮੈਂ ਘਰੇ ਹੀ ਜਾਣਾ, ਜਾ ਕੇ ਉਹਦਾ ਸੰਗਲ ਖੋਲਦਾ। ਓਏ ਉਹਦਾ ਕੀ ਪਤਾ ਉੱਥੇ ਯਾਰ ਵੀ ਫਾਹੀ ਨਾਲ ਲੈ ਲੈ ਕੇ ਸੰਗਲ ਨਾਲ ਫੇਰ ਨਾ ਬਸ ਹੋ ਜੇ। ਮੈਂ ਤਾਂ ਬਾਈ ਹੁਣ ਪਾਣੀ ਦਾ ਇੱਥੇ ਬਾਰੀ ਸੀ, ਬਲਕਰਨੇ ਨੂੰ ਕਹਿ ਕੇ ਗਿਆ, ਚਲੋ ਮੰਨ ਗਿਆ ਅਗਲਾ, ਕਹਿੰਦਾ ਐਤਕੀ ਵਾਰੀ ਮੈਂ ਲਾ ਲੈਣਾ, ਅਗਲੀ ਵਾਰੀ ਤੈਨੂੰ ਦੇ ਦੂੰ। ਠੀਕ ਹੈ ਬਾਈ, ਆ ਜਾ ਬਾਈ, ਬਸ ਸਿੱਧੀ ਆ ਜਾ, ਭੱਜਾ ਮੈਂ ਜਾਣਾ ਕਰਨ। ਓਕੇ। ਲੈ ਚੱਲ, ਇਹਨੇ ਬੰਟੂ ਆਉਂਦਾ, ਚੱਲੀਏ ਆਪਾਂ, ਕਈ ਵਾਰ ਹੋਰ ਨਾ ਨੁਕਸਾਨ ਕਰ ਲਿਓ। ਉਹ ਜੀ ਦਾ ਕੀ ਪਤਾ ਹੁਣ ਉਹਦਾ ਦਿਮਾਗ ਹੀ ਨਹੀਂ ਜਦੋਂ ਵੀ ਫਾਹੀ ਲੈ ਲੇ ਕਿਤੇ। ਚੱਲ ਬਈ।
ਉਹੀ ਸਿਆਪਾ ਖੜਾ ਹੋ ਗਿਆ ਜਿਹ ਤੋਂ ਮੈਂ ਗੱਲ ਕਰ ਡਰਦਾ ਸੀਗਾ। ਦੱਸ, ਇਹਨੇ ਸਾਰੇ ਕੰਡੇ ਬੀਜੇ ਹੋਏ ਆ। ਮਾੜੀ ਗੱਲ ਸੁਣੀ ਆ, ਕਲ ਛੱਡ ਦੇ ਬੋਕਰ ਜੀ ਸਾਰੀ।
ਕੀ ਗੱਲ ਹੋ ਗਈ ਜੀ?
ਗੱਲ ਕੀ ਹੋ ਗਈ, ਕੀ ਨਹੀਂ ਹੋ ਗਈ, ਮੇਰੀ ਗੱਲ ਸੁਣ। ਤੂੰ ਉੱਤੋਂ ਦੀ ਹੋ ਕੇ ਦਵਾਈ ਫੜਾਈ ਹਰਪ੍ਰੀਤ ਕਿਆ ਨੂੰ, ਆ ਦੇਖ ਲੈ ਉਹਦੇ ਨਤੀਜੇ ਹੁਣ ਭੁਗਤੀ ਜਾਂਦੇ। ਉਹ ਪਾਗਲ ਤਾਂ ਊਂ ਤੁਰੀ ਫਿਰਦੀ ਐ, ਗਾਂਹ ਸਾਰੀ ਗੱਲ ਆਪਣੇ ਤੇ ਆਈ ਜਾਂਦੀ ਐ।
ਕਿਉਂ, ਆਪਣੇ ਤੇ ਕਾਹਦੀ ਗੱਲ ਆਉਣੀ ਆ? ਤੇ ਨਾਲੇ ਜਿਹੜੀ ਮੈਂ ਦਵਾਈ ਫੜਾਈ ਆ, ਉਹ ਕਿਹੜਾ ਪਾਗਲ ਹੋਣ ਵਾਲੀ ਦਿੱਤੀ ਸੀ ਦਵਾਈ ਮੈਂ?
ਉਹ ਯਾਰ ਨਹੀਂ ਦਿੱਤੀ, ਫਿਰ ਉਹ ਪਾਗਲ ਕਿਵੇਂ ਹੋ ਗਈ?
ਅੱਛਾ, ਇਹਦਾ ਮਤਲਬ ਇਹ ਹੈ ਜੀ ਤੁਸੀਂ ਹੁਣ ਮੇਰੇ ਤੇ ਇਲਜ਼ਾਮ ਲਾਉਣੇ ਵੀ ਮੈਂ ਗਲਤ ਦਵਾਈ ਦਿੱਤੀ।
ਤੇ ਜਦੋਂ ਹੁਣ ਮੇਰੇ ਤੇ ਲੱਗਣਗੇ। ਹੈਪੀ ਦਾ ਫੋਨ ਆਇਆ ਸੀਗਾ, ਚਾਹੇ ਉਹਨੇ ਸਿੱਧੇ ਤਰੀਕੇ ਨਾਲ ਨਹੀਂ ਕਿਹਾ ਹੈਗਾ, ਪਰ ਉਹਦੇ ਕਹਿਣ ਦਾ ਮਤਲਬ ਇਹੀ ਸੀਗਾ ਵੀ ਤੁਸੀਂ ਦਵਾਈ ਦਿੱਤੀ ਹੈ, ਉਹ ਤਾਂ ਪਾਗਲ ਹੋਈ ਹੈ।
ਹਾਂ।
ਅਗਲਾ ਕਹਿੰਦਾ ਸਾਂਭ ਲਓ ਆਪਦੀ ਨੂੰ, ਚਾਹੇ ਉਹਨੇ ਢੰਗ ਨਾਲ ਗੱਲ ਕਰ ਲਈ ਹੈ ਮੇਰੇ ਨਾਲ।
ਉਹ ਨਹੀਂ ਜੀ, ਤੁਸੀਂ ਤਾਂ ਨਾ ਉਹੀ ਵਹਿਮ ਕਰ ਲੈਂਦੇ ਆ। ਆਪਾਂ ਸਮਾਂ ਉਹਦਾ ਭਲਾ ਹੀ ਸੋਚਦੇ ਆ ਵੀ ਉਹਦੇ ਚੱਲ ਜਵਾਕ ਹੋ ਜਾਊਗਾ, ਆਪਾਂ ਨੂੰ ਕੀ ਲੋੜ ਪਈ ਇਹੋ ਜਿਹੀਆਂ ਦਵਾਈਆਂ ਦੇਣ ਦੀ।
ਉਹ
ਅਗਲਾ ਨਹੀਂ ਸੋਚਦਾ, ਤੁਸੀਂ ਆਪ ਹੀ ਸੋਚੀ ਜਾਂਦੇ ਹੋ।
ਸੋਚਣਾ ਪੈਂਦਾ, ਗੱਲ ਦੇਣੀ ਆ ਜਾਂਦੀ ਹੈ। ਅਗਲੇ ਦੇ ਪਿੰਡ 'ਚ ਗੱਲ ਚੱਲਦੀ ਹੋਊਗੀ ਵੀ ਇਹਦੇ ਭਰਾ ਭਰਜਾਈ ਦਵਾਈ ਦੇ ਕੇ ਗਏ ਸੀਗੇ, ਉਦੋਂ ਬਾਅਦ ਇਹ ਪਾਗਲ ਹੋ ਗਈ, ਇਹ ਗੱਲ ਬਣ ਜਾਂਦੀ ਹੁੰਦੀ ਹੈ। ਚੱਲ ਹੈਪੀ ਨਹੀਂ ਕਹੂਗਾ, ਇੱਕ ਟਾਈਮ ਲੋਕ ਉਹਨੂੰ ਕਹਿੰਦੇ ਨਹੀਂ ਹੋਣਗੇ ਵੀ ਯਾਰ ਪਹਿਲਾਂ ਤਾਂ ਸਹੀ ਸੀ, ਜਿੱਦਾਂ ਦੀ ਇਹਦੇ ਭਰਾ ਭਰਜਾਈ ਦਵਾਈ ਦੇ ਕੇ ਗਏ ਆ ਉਦੋਂ ਦੇ ਇਹ ਵੀ ਪਾਗਲ ਰਹਿਣ ਲੱਗ ਗਈ ਹੈ।
ਉਹ ਲੋਕਾਂ ਕੋਲ ਜੇ ਉਹ ਗੱਲ ਕਰਨਗੇ ਫੇਰ ਹੀ ਕਹਿਣਗੇ ਨਾ।
ਯਾਰ ਕਮਾਲ ਆ, ਸਾਰੇ ਪਿੰਡ 'ਚ ਪਤਾ ਲੱਗ ਗਿਆ ਹੋਊਗਾ, ਹਜੇ ਤੂੰ ਕਹਿੰਦੀ ਇਹ ਗੱਲ ਨਹੀਂ ਕਰਦੇ ਹੋਣੇ। ਅੱਕਿਆ ਫਿਰਦਾ, ਅੱਜ ਸਪਰੇਅ ਪੀਣ ਲੱਗੀ ਸੀਗੀ।
ਹਾਏ ਵੇ ਮਰ ਜਾ, ਸੱਚੀ ਗੱਲ ਹੈ? ਸਪਰੇਅ ਪੀਣ ਲੱਗੇ?
ਫੋਨ ਆ ਕੇ ਹਟਿਆ ਹੁਣੀ ਮੈਨੂੰ, ਕਹਿੰਦਾ ਮੈਂ ਤਾਂ ਉਹ ਕੁਦਰਤੀ ਮੌਕੇ ਤੇ ਵਗ ਗਿਆ, ਰੋਟੀਆਂ ਲੱਭੀ ਜਾਂਦੀ ਸੀ, ਕਹਿੰਦੀ ਜੂਸ ਪੀਣੀ ਆ, ਮੈਂ ਤਾਂ ਜੂਸ ਪੀਣੀ ਆ, ਸੰਗਲ ਲਾ ਕੇ ਰੱਖੀ ਬੈਠਾ।
ਅੱਛਾ। ਹਾਏ ਵੇ ਰੱਬਾ, ਆ ਕੀ ਹੋਈ ਜਾਂਦਾ ਮੇਰੇ ਵਾਹਿਗੁਰੂ, ਇਹੋ ਜਿਹਾ ਕੁਛ ਨਾ ਹੋਵੇ ਵਿਚਾਰੀ ਨਾਲ, ਮੇਰੀ ਨਨਾਣ ਨਾਲ। ਉਹ ਤਾਂ ਪਹਿਲੀ ਇੰਨੀ ਭਗਤ ਨਹੀਂ ਸੀ, ਰਹਿੰਦਾ ਖੁੰਦਾ ਸੰਗਲ। ਨਾ ਜੀ ਨਾ, ਇਹੋ ਜਿਹੀਆਂ ਗੱਲਾਂ ਨਾ ਕਰੋ ਮੇਰੇ ਕੋਲ, ਸੱਚੀ ਮੇਰਾ ਤਾਂ ਨਾ ਦਿਲ ਥੋੜਾ ਹੁੰਦਾ।
ਲੈ, ਇਹੋ ਜਿਹੀਆਂ ਸੰਗਲ ਉਹਨੇ ਕਿਹੜਾ ਸ਼ੌਂਕ ਨੂੰ ਲਾਇਆ, ਮਜਬੂਰੀ ਨੂੰ ਲਾਇਆ। ਉਹ ਕਹਿੰਦਾ ਮੈਂ ਇਕੱਲਾ ਜਾਣਾ, ਖੇਤ ਦੇਖਾਂਗੇ ਇਹਨੂੰ ਦੇਖਾਂ, ਕਹਿੰਦਾ ਮੈਂ ਤਾਂ ਕੁਦਰਤੀ ਹੈਗਾ ਪਾਣੀ ਲਾਉਣ ਜਾਂਦਾ ਸੀਗਾ ਵਿੱਚ।
ਫਿਰ ਵੀ ਤੁਸੀਂ ਇਹਨੂੰ ਇਹ ਕਹੋ ਵੀ ਸਾਰੀ ਜ਼ਿੰਦਗੀ ਤੁਸੀਂ ਇਹਦੇ ਨਾਲ ਕੱਢੀ ਆ, ਫਿਰ ਕੀ ਹੋ ਗਿਆ ਜੇ ਮਾੜਾ ਜਿਹਾ ਮੈਂਟਲ ਪਣਾ ਕਰਨ ਲੱਗ ਗਈ? ਸੰਗਲ ਲਾਉਣ ਵਾਲੀ ਕਿੱਡੀ ਕੁ ਗੱਲ ਆ? ਤੁਸੀਂ ਮੂਹਰੋਂ ਕਹਿਣਾ ਤਾਂ ਸੀ ਮਾੜਾ ਜਿਹਾ ਵੀ ਸੰਗਲ ਸੁੰਗਲ ਨਾ ਲਾਓ ਭਾਈ ਸਾਡੀ ਕੁੜੀ ਨੂੰ।
ਉਹ ਕਹਿੰਦਾ ਮੈਂ ਪਾਣੀ ਲਾਉਣ ਖੇਤ ਜਾਂਦਾ ਸੀਗਾ, ਕਹਿੰਦਾ ਹੁਣ ਕਿਹਦੇ ਸਿਰ ਤੇ ਛੱਡ ਕੇ ਜਾਵਾਂ? ਕਿਰਨਾ ਉਹਦੀ ਜਿਹੜੀ ਆਈ ਹੋਈ ਹੈ ਭੈਣ, ਹੈਪੀ ਦੀ ਹੈ ਨਾ, ਉਹ ਕਹਿੰਦਾ ਕਿਤੇ ਗਈ ਹੋਈ ਹੈ, ਕੱਲੀ ਜਾਣੀ ਸੀ, ਮਗਰੋਂ ਸਪਰੇ ਵੀ ਗਈ।
ਹਾਂ,
ਉਹ ਤਾਂ ਇਹ ਕਹਿੰਦਾ ਸੀ ਭਾਈ ਭਾਈ ਰਾਜੀ ਰਹੋ, ਖੁਸ਼ ਰਹੋ, ਆਪਦੀ ਨੂੰ ਕਹਿੰਦਾ ਇੱਥੇ ਤੁਸੀਂ 4 ਦਿਨ ਸਾਂਭ ਲਓ, ਵੀ ਤੁਹਾਡਾ ਇੱਕ ਜਣਾ ਘਰੇ ਤਾਂ ਰਹਿੰਦਾ, ਮੇਰੇ ਘਰੇ ਕੋਈ ਨਹੀਂ ਰਹਿੰਦਾ ਹੈਗਾ, ਵੀ ਔਖਾ ਹੋਈ ਜਾਂਦਾ ਕੰਮ।
ਕੋਈ ਗੱਲ ਨਹੀਂ, ਕਿ ਅਸੀਂ ਆਪਦੀ ਨੂੰ ਸਾਂਭ ਲਾਂਗੇ। ਗੱਲ ਕਰ, ਸਾਡੀ ਨੂੰ ਨਾ ਸੰਗਲ ਨਾ ਲਾਓ, ਉਹ ਪਸ਼ੂ ਨਹੀਂ ਹੈਗੇ ਡੰਗਰ ਕੋਈ, ਉਹਨੂੰ ਸੰਗਲ ਲਾਤੇ ਐਡੀ ਛੇਤੀ, ਇੰਨੀ ਛੇਤੀ ਦਾ ਸੁਣਿਆ ਇਹ ਜਿਹਾ ਕੀ ਕਰਤਾ। ਸਪਰੇਅ ਪੀਣ ਲੱਗੀ ਸੀ ਫੜ ਕੇ, ਪਹਿਲਾਂ ਤਾਂ ਇਹ ਚੀਜ਼ਾਂ ਉਹ ਆਪ ਲੁਕੋ ਕੇ ਰੱਖਣ, ਸਾਰੀ ਗਲਤੀ ਉਹਦੇ ਸਿਰ ਸੱਟ ਦਿੰਦੇ ਆਗੇ। ਹਜੇ ਮੈਂਟਲ ਨਾ ਹੋਵੇ ਤਾਂ ਕੀ ਹੋਵੇ?
ਉਹ ਯਾਰ
ਕਿਰਨਾਂ ਨੇ ਰਹਿੰਦੇ ਖੁੰਦੇ ਨੂੰ ਘੱਟ ਤਾਨੇ ਮਿਹਣੇ ਮਾਰਿਆ, ਸਾਰਾ ਉਹਦੇ ਦਿਮਾਗ ਤੇ ਇਫੈਕਟ ਪਿਆਗਾ।
ਉਹ ਚੱਲ ਪਿਆ ਹੋਵੇ, ਮੈਂ ਤਾਂ ਤੈਨੂੰ ਇਹ ਕਹਿਣਾ ਵੀ ਆਪਾਂ ਜਾ ਕੇ ਲੈ ਆਉਣੇ ਉਹਨੂੰ।
ਚਲੋ ਕੋਈ ਨਹੀਂ ਜੀ, ਲੈ ਤਾਂ ਆਵਾਂਗੇ।
ਹਾਂ
ਗੱਲ ਕਰ ਇਹ ਆ, ਮਾੜਾ ਜਿਹਾ ਫੋਨ ਤੇ ਗੱਲ ਕਰ ਲਓ, ਕਹਿ ਕੁੜੀ ਦਾ ਧਿਆਨ ਰੱਖਿਓ, ਇਹ ਨਾ ਹੋਵੇ ਸਾਡੀ ਕੁੜੀ ਨੂੰ ਕੁਛ ਹੋ ਜੇ।
ਉਹ ਯਾਰ ਐਂ ਤਾਂ ਗੱਲ ਕੀਤੀ ਆ, ਹੁਣ ਉਹ ਕਹਿੰਦਾ ਮੇਰਾ ਕੀ ਕਸੂਰ ਆ, ਮੈਂ ਛੱਡ ਕੇ ਵਗ ਜਾਣਾ, ਕੋਈ ਨਹੀਂ ਜਾਣੇ, ਕਹਿੰਦਾ ਕੁਛ ਮੁੜ ਕੇ ਕਰ ਲਿਆ ਫੇਰ ਕਹਿੰਦਾ ਮੇਰੇ ਤੇ ਗੱਲ ਆ ਜੂਗੀ ਸਾਰੀ, ਉਹ ਤਾਂ ਡਰਦਾ, ਕਹਿੰਦਾ ਤੁਸੀਂ ਆਪਦਾ ਲੈ ਜਾਓ, ਕਹਿੰਦਾ ਇਹ ਗੱਲ ਕੀਤੀ ਆ ਉਹਨੇ।
ਚੱਲ ਕੋਈ ਨਹੀਂ ਜੀ, ਆਪਾਂ ਤਾਂ ਲੈ ਕੇ ਹੀ ਆਵਾਂਗੇ, ਪਰ ਹੈਪੀ ਵੀਰੇ ਨੂੰ ਵੀ ਮਾੜਾ ਜਿਹਾ ਸੋਚਣਾ ਚਾਹੀਦਾ ਸੀ। ਮੈਨੂੰ ਤਾਂ ਲੱਗਦਾ ਨਾ ਉਹ ਤਾਂ ਉਹਦੀ ਭੈਣ ਦੇ ਮਗਰ ਲੱਗਦਾ ਜਿਹੜਾ ਇੰਨੀ ਛੇਤੀ ਲਿਜਾਣ ਨੂੰ ਕਹਤਾ।
ਓ ਯਾਰ ਤੂੰ ਹੁਣ ਤੂੰ ਲੈਕਚਰ ਦੇਣ ਲੱਗ ਗਿਆ, ਗੱਲ ਤਾਂ ਮੈਂ ਜਿਹੜੀ ਸਮਝਾਈ ਆ ਨਾ ਸਮਝ ਨਹੀਂ ਹੈਗੀ, ਉਹ ਫਲਾਨਾ ਉਂਗਲ ਕਰਦਾ ਐ ਕਰਦਾ, ਤੂੰ ਕਹਿ ਵੀ ਹਾਂ ਚੱਲ ਆਪਾਂ ਲਿਆਉਣੇ ਵੀ ਕੱਲ ਨੂੰ ਉਹਨੂੰ ਕੁਛ ਹੋ ਜਾਊਗਾ।
ਹਾਂ ਫਿਰ ਓਹੋ ਜੀ, ਮੈਂ ਉਹ ਗੱਲ ਤਾਂ ਤੁਹਾਨੂੰ ਕਹੀ ਦਿੱਤੀ ਵੀ ਲੈ ਆਵਾਂਗੇ, ਮੈਂ ਕਦੋਂ ਕਹਿੰਦੀ ਵੀ ਆਪਾਂ ਕੁੜੀ ਨਹੀਂ ਲਿਆਉਣੀ, ਆਪਾਂ ਨੂੰ ਕਿਹੜਾ ਸਿੱਟੀ ਆ।
ਫਿਰ ਬਸ ਇੱਥੇ ਗੱਲ ਖਤਮ ਹੋ ਗਈ, ਲਿਆਉਣੇ ਆ ਗੱਲ ਖਤਮ ਹੈ। ਤੈਨੂੰ ਨਾ ਤੇਰੇ ਖਾਨੇ 'ਚ ਨਹੀਂ ਵੜਦੀ ਹੈਗੀ। ਉਹ ਕਹਿੰਦਾ ਵੀ ਘਰੇ ਕੋਈ ਹੈ ਨਹੀਂ, ਜੇ ਕੁਛ ਹੋ ਜਾਊਗਾ ਸੰਗਲ ਨਾ ਲਾ, ਉਹਨੇ ਐ ਕਰਤਾ। ਸੋ ਉਹੀ ਗੱਲ ਬੁੜੀਆਂ ਵਾਲੀ ਤਾਂ ਜਾਂਦੀ ਨਹੀਂ ਹੈਗੀ ਵੀ ਕਲੇਸ਼ ਭਾਲਣਾ ਹੁੰਦਾ, ਜਾ ਕੇ ਤਿਆਰ ਹੋ ਜਾ ਲਿਆਵਾਂਗੇ ਫਿਰ।
ਲੈ ਤੇ ਜਾ ਕੇ ਤਿਆਰ ਹੋ ਜਾ। ਤਿਆਰ ਤਾਂ ਚੱਲ ਮੈਂ ਹੋ ਜਾਨੀ ਆ, ਇਹਦਾ ਵੀ ਨਾ ਦਿਮਾਗ ਸੱਚੀ ਪਤਾ ਨਹੀਂ ਕਿੱਧਰ ਹੋਇਆ ਪਿਆ। ਮੈਂ ਕਹੀ ਤਾਂ ਜਾਨੀ ਆ ਵੀ ਲੈ ਆਵਾਂਗੇ, ਗੱਲ ਕਰ ਮੈਨੂੰ ਤਾਂ ਗੁੱਸਾ ਲੱਗਿਆ ਵੀ ਕੁੜੀ ਨੂੰ ਸੰਗਲ ਲਾਉਣ ਵਾਲੀ ਐਡੀ ਕਿੱਡੀ ਗੱਲ ਸੀ। ਚੱਲ ਮੈਂ ਵੀ ਜਾ ਕੇ ਵਾਲ ਵੂਲ ਵਾਹੁਣੀ ਆ, ਕੱਪੜੇ ਲੀੜੇ ਬਦਲਾਂ, ਫਿਰ ਜਾਣਾ ਹੋਊ ਕੁੜੀ ਕੋਲ।
ਉਹ ਤੁਰਿਆ ਯਾਰ, ਇੱਕ ਤਾਂ ਨਾ ਪਿੱਛੇ ਵਾਲਾ ਰਹੀ ਜਾਨੀ ਐ।
ਮੇਰੀ ਗੱਲ ਸੁਣੋ ਜੀ, ਮੇਰਾ ਤਾਂ ਦਮ ਚੜ ਗਿਆ, ਤੁਸੀਂ ਮੋਟਰਸਾਈਕਲ ਵਗੈਰਾ ਕਿਉਂ ਨਹੀਂ ਚੱਕਿਆ?
ਉਹ ਯਾਰ ਮੈਂ ਮੋਟਰਸਾਈਕਲ ਤੇ ਕਿਉਂ ਨਹੀਂ ਚੱਕਿਆ ਹੈਗਾ, ਗੱਲ ਨਹੀਂ ਖਾਨੇ 'ਚ ਪੈਂਦੀ ਹੈਗੀ ਤੇਰੇ। ਮੋਟਰਸਾਈਕਲ ਤਾਂ ਮੈਂ ਲੈ ਤਾਂ ਜਾਂਦਾ, ਆਉਂਦੇ ਹੋਏ ਉਹਨੂੰ ਬਿਠਾ ਕੇ ਲਿਆਉਣਾ।
ਹਾਂ
ਇੱਕ ਤੈਨੂੰ ਪਤਾ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਹੈਗੀ, ਨਾਲੇ ਤਾਂ ਰਾਹ 'ਚ ਆਪ ਸੱਟ ਖਾਊ, ਨਾਲੇ ਆਪਣੇ ਖਵਾਊਗੀ। ਮੈਂ ਤਾਂ ਅੱਡੇ ਤੇ ਜਾਣਾ, ਉੱਥੋਂ ਗੱਡੀ ਕਰਾ ਲਾਂਗੇ, ਗੱਡੀ ਤੇ ਜਾਵਾਂਗੇ।
ਚਲੋ ਉਹ ਤਾਂ ਚੱਲ ਵਧੀਆ ਸੋਚ ਆ ਜੀ ਤੁਹਾਡੀ, ਗੱਡੀ 'ਚ ਬਿਠਾ ਲਿਆਵਾਂਗੇ ਹਨਾ। ਸਹੀ ਗੱਲ ਆ ਜੋ ਕਹੀ ਜਾਂਦੇ ਇੰਨੀ ਤਬੀਅਤ ਖਰਾਬ ਆ। ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀ ਜੀ, ਮੈਨੂੰ ਤਾਂ ਨਾ ਡਰ ਜਿਹਾ ਲੱਗੀ ਜਾਂਦਾ।
ਹਾਂ ਉਹ ਯਾਰ ਹੁਣ ਕਾਹਦਾ ਡਰ ਲੱਗੀ ਜਾਂਦਾ?
ਡਰ ਤਾਂ ਮੈਨੂੰ ਇਹ ਲੱਗੀ ਜਾਂਦਾ, ਤਾਂ ਹੀ ਤਾਂ ਮੈਂ ਕੱਪੜੇ ਲੀੜੇ ਨਹੀਂ ਬਦਲੇ, ਮੈਂ ਤਾਂ ਕੱਲਾ ਸ਼ਾਲ ਚੱਕ ਕੇ ਆ ਗਈ ਆਈ।
ਹੂੰ
ਮੈਨੂੰ ਤਾਂ ਐ ਹੋਈ ਜਾਂਦਾ ਵੀ ਕਹਿੰਦੇ ਆ ਸਪਰੇਅ ਚੱਕ ਲਈ ਸੀ, ਜੂਸ ਸਮਝ ਕੇ ਪੀਂਦੀ ਸੀ, ਕਿਤੇ ਕੁੜੀ ਨੇ ਪੀ ਤਾਂ ਨਹੀਂ ਲੈਤੀ।
ਯਾਰ ਐ ਤਾਂ ਹੁਣ ਹੈਪੀ ਕਿਹੜਾ ਕੋਈ, ਮੈਂ ਉਹਨੂੰ ਚੰਗੀ ਤਰ੍ਹਾਂ ਠੋਕਰ ਕੇ ਗੱਲ ਪੁੱਛ ਲਈ ਸੀਗੀ। ਮੈਂ ਕਿਹਾ ਭਾਈ ਸੱਚ ਦੱਸ, ਉਹ ਕਹਿੰਦਾ ਪੀਤੀ ਨਹੀਂ ਹੈਗੀ, ਮੌਕੇ ਤੇ ਆ ਗਿਆ ਸੀਗਾ, ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ।
ਬਸ ਮੈਨੂੰ ਤਾਂ ਇਹੀ ਡਰ ਸੀ, ਮੈਂ ਕਿਹਾ ਜੇ ਕਿਤੇ ਪੀ ਲਈ ਹੋਈ ਨਾ, ਪੇਕਿਆਂ ਨੂੰ ਤਾਂ ਅਗਲਾ ਐਂ ਦੱਸਦਾ ਹੁੰਦਾ, ਪੂਰੀ ਗੱਲ ਕਿੱਥੋਂ ਦੱਸਦਾ। ਮੈਂ ਤਾਂ ਡਰਦੀ ਤਾਂ ਹੀ ਭੱਜੇ ਹੀ, ਮੈਂ ਕਿਹਾ ਲੱਗੂਗਾ ਭਰਜਾਈ ਇਹਦੀ ਟੌਰ ਕੱਢ ਕੇ ਆਈ ਆ।
ਉਹ ਤੂੰ ਹੁਣ ਲੈ ਸਿੰਦਰ ਭੈਣ ਵੀ ਤੁਰੀ ਆਉਂਦੀ ਹੈ।
ਚੱਲ ਇਹਨੇ ਤਾਂ ਆਉਣਾ ਹੀ ਸੀਗਾ।
ਹਾਂ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਕਿਵੇਂ ਹੋ? ਠੀਕ ਹੈ?
ਵਧੀਆ, ਸਤਿ ਸ਼੍ਰੀ ਅਕਾਲ ਮੀਤ।
ਹੋਰ ਕਿਵੇਂ ਹੋ?
ਵਧੀਆ ਮੀਤ, ਤੁਸੀਂ ਦੱਸੋ?
ਵਧੀਆ।
ਬਸ ਠੀਕ ਆ। ਅਸੀਂ
ਤੁਸੀਂ ਕਿੱਧਰ ਜਾਈ ਜਾਂਦੇ ਹੋ?
ਅਸੀਂ ਤਾਂ ਹਰਪ੍ਰੀਤ ਨੂੰ ਲੈਣ ਜਾਂਦੇ ਸੀਗੇ।
ਅੱਛਾ।
ਹਾਂ।
ਚੱਲ ਚੰਗਾ ਹੋ ਗਿਆ ਜੇ ਹਰਪ੍ਰੀਤ ਨੂੰ ਲੈਣ ਜਾਂਦੇ ਹੋ, ਮੈਂ ਵੀ ਆਈ ਆਈ ਸੀਗੀ।
ਹੈਂ।
ਉਹ ਤੈਨੂੰ ਪਤਾ ਨਾ ਹਰਪ੍ਰੀਤ ਦੀ ਨਣਦ ਮੇਰੇ ਉਹ ਜੇਠ ਦੇ ਮੁੰਡੇ ਨਹੀਂ ਵਿਆਹੀ ਹਾਂ, ਸਕੀਰੀ ਚ ਪੈਂਦੀ ਆ।
ਸਕੀਰੀ ਚ ਪੈਂਦੀ ਆ।
ਤੇ ਉਹ ਨਾ ਮੈਂ ਉੱਧਰ ਗਈ ਸੀਗੀ ਅੱਜ ਤਾਈ ਕੰਨੀ।
ਹਾਂ।
ਤੇ ਗਈ ਤਾਂ ਮੈਂ ਉਹਨੂੰ ਐ ਪੁੱਛਣ ਸੀ ਵੀ ਮੈਂ ਢੂਹੀ ਦੀ ਦਵਾਈ ਲੈਣੀ ਆ, ਵੀ ਕੋਈ ਡਾਕਟਰ ਦੱਸ ਦੇ।
ਅੱਛਾ।
ਗਾਹਾਂ ਉਹਨੇ ਮੈਨੂੰ ਨਾਲੇ ਤਾਂ ਆਪਣੀ ਹਰਪ੍ਰੀਤ ਬਾਰੇ ਦੱਸਿਆ, ਕਹਿੰਦੀ ਤੇਰੀ ਭੈਣ ਬਾਹਲੀ ਬਿਮਾਰ ਐ, ਇੱਕੋ ਬਿਰ ਬਿਰ ਕਰੀ ਜਾਂਦੀ ਸੀਗੀ। ਕਹਿੰਦੀ ਆ ਕਿ ਕਿਰਨਾ ਉੱਥੇ ਬੈਠੀ ਆ, ਹੁਣ ਜਦੋਂ ਉਹ ਨਾ ਬੈਠੂ ਹੋਰ ਕੌਣ ਜਾਊ, ਐ ਬਾਹ ਗੱਲਾਂ ਦੀਆਂ ਖਾਸੀਆਂ ਕਰੀਆਂ।
ਹਾਂ ਹਾਂ।
ਫਿਰ ਮੈਂ ਆਖਿਆ ਭਾਈ ਨਾਲੇ ਤਾਂ ਮੈਨੂੰ ਨਾਨਕੇ ਗਈ ਨੂੰ ਬਾਹਲਾ ਚਿਰ ਹੋ ਗਿਆ ਸੀ। ਮੈਂ ਕਿਹਾ ਨਾਲੇ ਮੈਂ ਜਾ ਕੇ ਭਾਈ ਮੇਰੇ ਭਰਾ ਨੂੰ ਕਹਿਨੀ ਆ, ਨਾਲੇ ਮੀਤ ਨੂੰ ਵੀ 15 ਦਿਨ ਭਾਈ ਇੱਥੇ ਲਿਆਓ, ਇੰਨੇ 10 ਦਿਨ ਅਸੀਂ ਉੱਥੇ ਲੈ ਜਾਂਗੇ।
ਉਹ ਬਸ ਇਸੇ ਗੱਲ ਦਾ ਮਾਰਾ ਨਾ ਭੈਣੇ ਮੈਂ ਜਾਂਦਾ ਸੀਗਾ। ਅੱਜ ਨਾ ਹੈਪੀ ਦਾ ਫੋਨ ਆਇਆ ਸੀਗਾ।
ਅੱਛਾ।
ਉਹ ਮੈਨੂੰ ਕਹਿਣ ਲੱਗ ਗਿਆ, ਕਹਿੰਦਾ ਮੈਂ ਹੁਣ ਇਕੱਲਾ ਜਾਣਾ ਕੀ ਕਰਾਂ, ਕਿਰਨਾ ਕਹਿੰਦਾ ਕਿਤੇ ਕੋਈ ਕੰਮ ਗਈ ਹੋਈ ਸੀਗੀ, ਮੰਡੀ ਮੁੰਡੀ ਗਈ ਸੀਗੀ, ਕਹਿੰਦਾ ਮੈਂ ਖੇਤੋਂ ਆਇਆ ਤੇ ਸਪਰੇਅ ਵਾਲਾ ਡੱਬਾ ਚੱਕੀ ਬੈਠੀ, ਕਹਿੰਦੀ ਜੂਸ ਪੀਣਾ ਤਾਂ ਖੋਲ ਕੇ ਹਜੇ ਮੂੰਹ ਨੂੰ ਲਾਉਂਦੀ, ਕਹਿੰਦਾ ਮੈਂ ਮੌਕੇ ਤੇ ਆ ਗਿਆ। ਉਹ ਕਹਿੰਦਾ ਹੁਣ ਬਈ ਯਾਰ ਵੀ ਮੈਂ ਕੀ ਕਰਾਂ, ਕਿਰਨਾ ਨੇ ਵੀ ਆਪਦਾ ਘਰ ਵੀ ਦੇਖਣਾ ਤੇ ਮੈਂ ਕਹਿੰਦਾ ਖੇਤ ਬੰਨੇ ਵੀ ਜਾਣਾ, ਕਹਿੰਦਾ ਤੂੰ 15 ਕੁ ਦਿਨ ਪਾ। ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ ਚੱਲ ਆ ਹੁਣ ਆਪਾਂ ਤਾਂ ਲੈ ਆਉਣੇ ਜਾ ਕੇ, ਹੁਣ ਆਪਾਂ ਤਾਂ ਹੱਲ ਲਿਆਉਣਾ ਵੀ ਪਊਗਾ।
ਆਪਾਂ ਨੂੰ ਤਾਂ ਭਾਈ ਲਿਆਉਣੀ ਪਊਗੀ, ਇਹ ਤਾਂ ਗੱਲ ਤੇਰੀ ਠੀਕ ਹੈ ਬਈ, ਹੈਂ ਜੇ ਆਪਾਂ ਨਾ ਲਿਆਵਾਂਗੇ ਹੋਰ ਲਿਆਊ ਕੌਣ? ਚੱਲ ਐਂ ਕਰੋ ਨਾ ਤੁਸੀਂ ਲੈ ਆਓ, ਨਾਲੇ ਉਹਦੀ ਨਾ ਸੱਸ ਤੋਂ ਨਾ ਤਾਂ ਕੰਮ ਹੁੰਦਾ ਨਾ ਮੁੰਡਾ ਸਾਂਭਦਾ ਗਾ।
ਉਹੀ ਤਾਂ ਗੱਲ ਆ।
ਕਿਰਨਾ ਦਾ ਮੁੰਡਾ ਵੀ ਫਿਰ ਉਹੀ ਗੱਲ, ਜਵਾਕ ਮਾਵਾਂ ਤੋਂ ਤਾਂ ਡਰਦੇ ਹੁੰਦੇ, ਦਾਦੀਆਂ ਤੋਂ ਨਹੀਂ ਡਰਦੇ।
ਡਰਦੇ ਹੁੰਦੇ।
ਮੈਂ ਇਹ ਤਾਈਓ ਹੀ ਆਂਹਦੀ ਸੀ ਵੀ ਆਪਾਂ ਲੈ ਆਉਂਦੇ ਜਾ ਕੇ, ਚੱਲ ਜੇ ਜਾਂਦੇ ਹੋ ਤਾਂ ਬਾਹਲੀ ਸੋਹਣੀ ਗੱਲ ਹੋ ਗਈ ਵੀ ਤੁਸੀਂ ਆਪ ਹੀ ਜਾਂਦੇ ਹੋ।
ਲਿਆਉਣੀ ਤਾਂ ਭੈਣੇ ਪਊਗੀ ਹੁਣ ਤਾਂ ਉਹੀ ਗੱਲ। ਉਦੋਂ ਇਹਨੇ ਮੈਥੋਂ ਬਿਨਾਂ ਪੁੱਛੇ ਦਵਾਈ ਜੀ ਉਹਨੂੰ ਫੜਾਤੀ, ਅਗਲਾ ਤਾਂ ਇਹੀ ਸੋਚਦਾ ਹੋਊਗਾ ਕਿ ਵੀ ਖਬਰੇ ਕੋਈ ਦਵਾਈ 'ਚ ਕੁਛ ਪਾਇਆ ਸੀਗਾ।
ਭੈਣੇ ਹੁਣ ਦਵਾਈ ਤਾਂ ਤੈਨੂੰ ਵੀ ਪਤਾ, ਤੂੰ ਹੀ ਦੱਸ ਪਾਈ ਸੀਗੀ, ਦਵਾਈ ਕਿਹੜਾ ਆਪਾਂ ਨੂੰ ਗਲਤ ਦੇਤੀ, ਦਵਾਈ ਤਾਂ ਸਹੀ ਦਿੱਤੀ ਆ।
ਮੇਰੀ ਗੱਲ ਸੁਣ ਬੰਟੂ, ਕਰਮਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਗੀਆਂ, ਦਵਾਈ ਨਾਲ ਨਹੀਂ ਕੁਛ ਹੁੰਦਾ। ਆਪਾਂ ਤਾਂ ਭਲਾ ਕਰਦੇ ਸੀ ਵੀ ਚੱਲ ਕੋਈ ਜਵਾਕ ਹੋ ਜੂ, ਚੱਲ ਨਾ ਪੁੱਤ ਧੀ ਹੋਈ ਦੇ ਦੇ ਰੱਬ, ਹੈ ਆਪਣੀ ਕੁੜੀ ਦੇ ਪੈਰ ਲੱਗ ਜਾਣਗੇ।
ਚੱਲ ਕੋਈ ਗੱਲ ਨਹੀਂ, ਉਹ ਤਾਂ ਹੁਣ ਜਿਹੜੀਆਂ ਗੱਲਾਂ ਹੋਣੀਆਂ ਸੀ ਹੋ ਗਈਆਂ, ਬਾਕੀ ਇੱਥੇ ਖੜੇ ਵੀ ਨੀ ਚੰਗੇ ਲੱਗਦੇ। ਤੂੰ ਐਂ ਕਰ ਭੈਣੇ, ਘਰੇ ਜਾ।
ਹਾਂ।
ਤੇ ਉਹ ਸੀਰੀ ਤਾਂ ਸੰਨੀ ਰਲਾਈ ਜਾਂਦਾ ਸੀਗਾ।
ਅੱਛਾ।
ਬਾਹਰਲਾ ਗੇਟ ਖੁੱਲਾ, ਅੰਦਰਲੀ ਤੈਨੂੰ ਪਤਾ ਹੀ ਹੈ ਜਿੱਥੇ ਆਪਾਂ ਪਹਿਲਾਂ ਚਾਬੀ ਰੱਖ ਦਿੰਦੇ ਉੱਥੇ ਹੀ ਪਈ ਹੈ। ਤੇ ਤੂੰ ਬਾਰ ਬੂਰ ਖੋਲ ਤੇ ਮੈਂ ਨਾ ਅੱਡੇ ਤੋਂ ਗੱਡੀ ਕਰਾਉਣਾ ਤੇ ਜਾ ਕੇ ਹਰਪ੍ਰੀਤ ਨੂੰ ਲੈ ਕੇ ਆਉਣਾ।
ਬਸ ਕੋਈ ਜਾਂ ਤੁਸੀਂ ਲਿਆਓ ਹਰਪ੍ਰੀਤ ਨੂੰ ਤੇ ਮੈਂ ਸਾਂਭਦੀ ਆ ਘਰ, ਤੁਹਾਡੇ ਆਉਂਦਿਆਂ ਨੂੰ ਦਾਲ ਪਾਣੀ ਸਾਰਾ ਕੁਛ ਮੈਂ ਆਪ ਹੀ ਕਰ ਲੂੰਗੀ, ਤੇ ਤੁਸੀਂ ਕੁੜੀ ਨੂੰ ਲਿਆਓ।
ਹਾਂ। ਚੱਲ ਠੀਕ ਹੈ ਭੈਣੇ ਫਿਰ, ਚੰਗਾ।
ਚੱਲ ਵਧੀਆ ਹੋ ਗਿਆ ਭੈਣੇ ਤੂੰ ਆ ਗਈ, ਇੰਨਾ ਕੁ ਸਰ ਜੂਗਾ। ਚੱਲ ਭੈਣੇ ਜਾਂਦੇ ਆ ਫਿਰ ਅਸੀਂ।
ਜਾਓ ਜਾਓ।